ਜੈ ਬਾਬਾ, ਜਮੀ ਕੰਮ ਦਾ ਪੱਟੀ ਮੇਸੀ ਹੋਈ ਪਈ ਐ, ਜਮੀ ਕੋਈ ਗਾਹਕ ਆਉਣੋਂ ਜਾਣੂ ਹੀ ਰਹਿ ਗਿਆ। ਬੱਚ ਕੰਮ ਫਤਿਹ ਕਰਦੇ ਆ, ਜਮੀ ਬਹੁਤ ਗਾਹਕ ਆਉਂਦੀ ਬਹਿਣ ਕੇ ਲਾਕੜੇ ਸਾਰੇ ਪੜ੍ਹੇ ਲਿਖੇ ਗਏ ਲੋਕ।
ਹੋਰ ਅੜੀਏ, ਗੋਡਿਆਂ ਦਾ ਤਾਂ ਹੀ ਔਖਾ ਹੈਗਾ, ਉਮਰ ਵੱਡੀ ਦੇ ਵਿੱਚ ਤਾਂ ਫਿਰ ਐਂ ਔਖਾ ਹੋ ਜਾਂਦਾ। ਤੇ ਸਰਕਾਰੀ ਚ ਦਿਖਾ ਲੈਂਦੇ ਤੁਸੀਂ, ਉੱਥੇ ਹੀ ਵਧੀਆ ਡਾਕਟਰ ਹੁੰਦੇ ਹੈਗੇ।
ਮੈਂ ਜਿੱਥੇ ਮਰਜੀ ਜਾਵਾਂ, ਤੈਨੂੰ ਕੀ?
ਯਾਰ ਤੂੰ ਛੱਡ ਦੇ ਯਾਰ, ਇਹ ਕਿਉਂ ਤੂੰ ਲੱਛਣ ਕਰਦਾਗਾ?
ਮੈਂ ਯਾਰ ਕੁਛ ਮਰਜੀ ਕਰਾਂ, ਤੁਸੀਂ ਆਪਦਾ ਜਾਓ ਭਾਈ ਘਰੇ, ਤੁਸੀਂ ਆਪਦਾ ਰਾਜੀ ਖੁਸ਼ੀ ਰਹੋ। ਹਾਂ, ਨਜ਼ਾਰੇ ਲਓ ਭਾਈ, ਬੁੱਲੇ ਵੱਡੋ ਪੁੱਤਾ। ਹਾਂ ਯਾਰ, ਸਾਲੇ ਦਾ ਦੇਖ ਹੁਣ ਕਿਵੇਂ ਟੀਟ ਰਿਹਾ ਪਿਆ। ਲਿਆਉਂ ਗੱਡੂ ਬਾਜੇ ਥੀ ਭੈਣ ਨੂੰ ਮਰਾਵੇ, ਇੱਥੇ ਬੇੜੇ 'ਚ ਨਾ ਛਣ ਛਣ ਕਰਦੀ ਫਿਰੀ ਫੇਰ ਨਾ ਕਹੇ।
ਫਿਲਮ ਬਣਾਵਾਂਗੇ, ਮੈਂ ਤਾਂ ਤੈਨੂੰ ਟੀਸੀਆਂ ਚੜਾ ਦੂੰ। ਮੈਂ ਤਾਂ ਪੱਤੀ ਪੱਤੀ ਪਹਿਲੀ ਚੜੀ ਪਈ ਆਂ, ਤੂੰ ਟੀਸੀਆਂ ਚੜਾਉਣ ਨੂੰ ਹੋਰ ਤਿਆਰ ਹੋ ਗਿਆ। ਉਹਦਾ ਮੈਂ ਬਲੌਕ ਕਰਤਾ ਫੇਰ।
ਆ ਦੁੱਧ ਪਾ ਕੇ ਆਓ ਪਹਿਲਾਂ।
ਦੁੱਧ ਤਾਂ ਪਾਇਆ ਨਾ।
ਹਾਂ।
ਉਹ ਬਾਪੂ ਆਇਆ ਨਹੀਂ ਰਾਤ ਦਾ?
ਪਤਾ ਨਹੀਂ, ਰਾਤ ਬੋਲੇ ਤੁਸੀਂ, ਪਤਾ ਨਹੀਂ ਕਿੱਥੇ ਰਹਿ ਪਿਆ। ਲੀਲੇ ਕੇ ਖੇਤ ਹੋਊਗਾ ਜਾਂ ਆਪਣੇ ਹੋਣਾ ਹੈਗਾ।
ਉਹ ਕਿਧਰੇ ਨਹੀਂ ਚੱਲ ਉਹ ਜਾਂਦਾ ਹੈਗਾ, ਜਿਵੇਂ ਜਾਂਦਾ ਉਹ ਵਾਪਸ ਵੀ ਆ ਜਾਂਦਾਗਾ।
ਪਤਾ ਕੀ ਹੈ, ਜੇ ਮੈਂ ਪੇਕੀ ਜਾਣ ਦਾ ਨਾਂ ਲੈ ਦੇਣਾ, ਤੁਹਾਡਾ ਹੀ ਸਿਆਪਾ ਹੁੰਦਾ, ਕੋਈ ਨਾ ਕੋਈ ਸਿਆਪਾ ਪਾ ਕੇ ਬਹਿ ਜਾਂਦੇ ਹੋਗੇ ਮੇਰੇ ਜਾਣ ਵਾਸਤੇ।
ਉਹ ਗੱਲ ਸਿਆਪੇ ਦੀ ਨਹੀਂ ਹੈਗੀ, ਉਹ ਪਿੰਡ 'ਚ ਥੂ ਥੂ ਹੋਈ ਪਈ ਆ। ਮੈਂ ਕੱਲ ਆਪ ਅੱਖੀ ਦੇਖਿਆ, ਉਹ ਖੇਤ 'ਚ ਲਈ ਬੈਠਿਆ ਸੀ ਕਿਸੇ ਜਨਾਨੀ ਨੂੰ।
ਤੇ ਫਿਰ ਬੋਲਣਾ ਜ਼ਰੂਰੀ ਸੀ? ਉਹ ਤਾਂ ਬਹਾਨੇ ਭਾਲਦਾ ਹੈਗਾ।
ਪਿੰਡ ਵਾਲੇ ਨਹੀਂ ਜਾਣ ਦਿੰਦੇ, ਜਦੋਂ ਜਾਈਦਾ ਹਰੇਕ ਮੈਨੂੰ ਕਹਿੰਦਾਗਾ ਵੀ ਤੁਹਾਡੇ ਵਾਲਾ ਬੁੜਾ ਇਹ ਜਿਹਾ।
ਅੰਦਰ ਵੜ ਕੇ ਸਮਝਾ ਦਿੰਦਾ, ਖੌਰੂ ਪਾਉਣਾ ਜ਼ਰੂਰੀ ਸੀਗਾ? ਹੁਣ ਸਾਰੀ ਰਾਤ ਨਹੀਂ ਘਰੇ ਵੜਿਆ।
ਉਹ ਯਾਰ ਇਹਦੇ ਲੱਛਣਾਂ ਤਾਂ ਮੈਂ ਵੀ ਦੁਖੀ ਕਰ ਰੱਖਿਆ ਪੂਰਾ ਯਾਰ।
ਆਪ ਨੂੰ ਵੀ ਸ਼ਰਮ ਆਉਂਦੀ ਹੈ। ਹੁਣ ਅਮਨਾ ਵਰਗੀਆਂ ਆ ਕੇ ਸੌ ਸੌ ਕਸਾ ਗੱਲਾਂ ਬੋਲਦੀਆਂ ਮੈਨੂੰ।
ਮੈਂ ਤਾਂ ਹੀ ਤਾਂ ਕਿਹਾ ਸੀ, ਤੂੰ ਕਹਿੰਦੀ ਵੀ ਰੋਟੀ ਅਮਨ ਫੜਾ ਜਾਇਆ ਕਰੂ। ਤੈਨੂੰ ਪਤਾ ਨਹੀਂ ਆਪਣੇ ਵਾਲੇ ਬੁੜੇ ਦਾ, ਇੱਕ ਨੰਬਰ ਦਾ ਠਰਕੀ ਆ ਉਹ। ਮੈਨੂੰ ਡਰ ਲੱਗਦਾ ਬਈ ਇਹ ਗੱਲਾਂ ਤੋਂ।
ਹੁਣ ਮੈਂ ਵੀ ਤਾਂ ਜਾਣਾ, ਹੁਣ ਇੱਥੇ ਤਾਂ ਨਹੀਂ ਸਾਰਾ ਦਿਨ ਮੇਰੇ ਇਹ ਕੋਈ ਬੰਦੇ ਦਾ ਪਾਸਾ ਥੱਲੇ ਜਾਂਦਾ ਜਾਵੇ ਤਾਂ।
ਓ ਯਾਰ ਤੂੰ ਕੀ ਜਾਣਾ ਯਾਰ, ਤੂੰ ਮਾੜਾ ਮੋਟਾ ਸਮਝਿਆ ਕਰ ਗੱਲ ਨੂੰ, ਤੂੰ ਅੱਡ ਯਾਰ।
ਤੁਹਾਡਾ ਤਾਂ ਇਹੀ ਸਿਆਪਾ ਰਹਿਣਾ ਆ। ਹੁਣ ਦੁੱਧ ਪਾਇਆ ਹੀ, ਨਾਲ ਖੇਤ ਜਾ ਕੇ ਵੇਖ ਆਈ ਆਵਦੇ ਪਿਓ ਨੂੰ।
ਓ ਯਾਰ ਦੇਖ ਆਉਂਗਾ ਯਾਰ।
ਲਾ ਲਈਏ, ਧਰ ਲਈਏ ਤੱਤਾ ਪਾਣੀ ਪੂਣੀ, ਦੇਖਦੇ ਆ ਫਿਰ ਕੋਈ ਚੱਲਦਾ ਲੀਲੇ ਕੋਲੇ, ਉਹ ਕਰੂ ਬੰਨ ਸੁੱਟੋ ਮੇਰੇ ਸਾਲੇ ਦਾ।
ਆ ਗਏ ਬਾਪੂ ਜੀ ਤੁਸੀਂ?
ਹਾਂ ਭਾਈ, ਆ ਗਿਆ, ਆ ਗਿਆ ਮੈਂ ਤਾਂ।
ਚਾਹ ਬਣਾ ਕੇ ਦੇਵਾਂ ਘੁੱਟ ਤੁਹਾਨੂੰ?
ਭਾਈ ਸੋਨੂੰ ਕੀ, ਮੈਂ ਚਾਹ ਪੀਵਾਂ ਨਾ ਪੀਵਾਂ, ਮੈਂ ਆਪਦੀ ਆਪ ਹੀ ਪੀ ਲੂੰਗਾ। ਤੁਹਾਡੀ ਚਾਹ ਨਾਲੋਂ ਮੈਂ ਰੱਜਿਆ ਤੇ ਆਇਆ ਹੂੰ। ਕੱਲ ਦੇਤੀ ਤੁਸੀਂ ਜਿਹੜੀ ਮੈਨੂੰ ਚਾਹ ਦੇਣੀ ਸੀ ਨਾ ਨੇਕੜੂ, ਹਾਂ ਕੱਲ ਹੀ ਦੇਤਾ।
ਫੇਰ ਕੀ ਹੋ ਗਿਆ ਬਾਪੂ ਜੀ, ਘਰਾਂ 'ਚ ਸੌ ਸੌ ਗੱਲਾਂ ਹੋ ਹੀ ਜਾਂਦੀਆਂ ਨੇ।
ਹੁੰਦੀਆਂ ਨੇ ਭਾਈ, ਤੁਸੀਂ ਤਾਂ ਅਗਲੇ ਦੀ ਬੇਇੱਜ਼ਤੀ ਕਰਦੇ ਹੋ, ਹੈਂ? ਤੁਸੀਂ ਤਾਂ ਲਾਲਾ ਮਾਰਦੇ ਹੋ।
ਪਿਓ ਪੁੱਤਾਂ ਦੀ ਕਾਹਦੀ ਲੜਾਈ ਹੁੰਦੀ ਹੈਗੀ?
ਪਿਓ ਪੁੱਤਾਂ ਦੀ ਨਹੀਂ ਹੁੰਦੀ ਭਾਈ, ਜਦੋਂ ਬਗਾਨੇ ਆ ਜਾਂਦੇ ਨੇ ਨਾ ਵਿੱਚ, ਬਗਾਨੀਆਂ ਬੁੜੀਆਂ, ਉਹ ਕਰਾ ਦਿੰਦੀਆਂ ਨੇ। ਇਹ ਤਾਂ ਭਾਈਆਂ ਭਾਈਆਂ ਨੂੰ ਆਪਸ 'ਚ ਲੜਾ ਕੇ ਮਰਾ ਦਿੰਦੀਆਂ ਨੇ।
ਮੈਂ ਬੇਗਾਨੀ ਕਾਹਦੇ ਨਾਲ ਬਾਪੂ ਜੀ, ਮੈਂ ਤਾਂ ਤੁਹਾਡੀ ਧੀਆਂ ਵਰਗੀ ਆ।
ਭਾਈ ਮੈਂ ਤੈਨੂੰ ਦੇਖ ਮੰਦਾ ਨਹੀਂ ਬੋਲਦਾ, ਚੰਗਾ ਨਹੀਂ ਬੋਲਦਾ, ਠੀਕ ਹੈ? ਆਪਦੀ ਧੀਆਂ ਵਰਗੀ ਆ, ਚੱਲ ਕੋਈ ਗੱਲ ਨਹੀਂ ਹਨਾ, ਤੁਹਾਡੇ ਨਾਲ ਮੇਰਾ ਕੋਈ ਗੁੱਸਾ ਗਿਲਾ ਨਹੀਂ। ਤੁਸੀਂ ਆਪਦਾ ਰੋਟੀ ਪਾਣੀ ਲਾਹੋ, ਖਾਓ ਪੀਓ, ਐਸ ਕਰੋ।
ਤੇ ਮੈਂ ਤਾਂ ਨਹੀਂ ਤੁਹਾਨੂੰ ਕਦੇ ਚੰਗਾ ਮਾੜਾ ਬੋਲਿਆ, ਮੈਂ ਤਾਂ ਤੁਹਾਨੂੰ ਬਥੇਰਾ ਸੰਭਾਲਦੀ ਆਂ, ਰੋਟੀ ਪਾਣੀ ਟਾਈਮ ਸਿਰ ਦਿੰਦੀ ਆ।
ਮੈਂ ਭਾਈ ਤੈਨੂੰ ਕੁਛ ਕਿਹਾ? ਤੁਸੀਂ ਆਪਦਾ ਲਾਹੋ, ਖਾਓ ਪੀਓ, ਐਸ ਕਰੋ। ਮੈਂ ਆਪਦਾ ਪੰਜ ਕਰਾਂ, 50 ਕਰਾਂ, ਠੀਕ ਹੈ, ਉਹ ਮੇਰਾ ਹੈ। ਮੈਂ ਆਪਦਾ ਨਹਾ ਕੇ ਚੱਲਿਆ, ਆਪਦਾ ਜਾ ਕੇ ਆਉਣਾ ਕੰਮ ਜ਼ਰੂਰੀ, ਠੀਕ ਹੈ। ਉਹਨੂੰ ਕਹਿ ਦੀਂ ਮੁੰਡੇ ਨੂੰ ਵੀ ਆਪਦਾ ਹੁਣ ਖੇਤੀਬਾੜੀ ਜਿੰਨੀ ਹੈਗੀ ਆ ਆਪਦੀ ਸਾਂਭ ਲੈ, ਠੀਕ ਹੈ। ਆੜ੍ਹਤੀ ਨਾਲ ਉਹਦੀ ਹੈਗੀ ਆ ਗੱਲਬਾਤ, ਆਪਦਾ ਪੈਸਾ ਲਿਆਵੇ। ਹੁਣ ਤੂੰ ਆਪਦੇ ਪੈਸੇ ਉਹ ਤੋਂ ਫੜ ਕੇ ਪੇਕੀ ਦੇਣੇ ਨੇ, ਪੇਕੀ ਦੇ ਲੈ, ਸਾਰੀ ਦੇ ਦੇ ਭਾਵੇਂ। ਹੁਣ ਨਹੀਂ ਮੈਂ ਵਿੱਚ ਆਉਂਦਾ, ਪਹਿਲਾਂ ਆਉਂਦਾ ਸੀ।
ਆਹ ਗੱਲਾਂ ਕੀ ਕਰਦੇ ਹੋ ਬਾਪੂ ਜੀ ਤੁਸੀਂ? ਮੇਰੇ ਪੇਕੇ ਕਿਹੜਾ ਆਪਣੇ ਘਰ ਤੋਂ ਹੀ ਚੱਲਦੇ ਆ ਜਾਂ ਤੁਹਾਡੀ ਜ਼ਮੀਨ ਜਾਇਦਾਦ ਤੋਂ ਚੱਲਦੇ ਆ ਉਹ?
ਮੈਂ ਭਾਈ ਤੈਨੂੰ ਸੁਭਾਈ ਕੀ ਗੱਲ ਕਰੀ ਐ ਵੀ ਠੀਕ ਐ, ਹੁਣ ਆਪਦਾ ਕੁਛ ਮਰਜ਼ੀ ਕਰੋ, ਤੁਹਾਡੇ ਹੱਥ ਕਬੀਲਦਾਰੀ।
ਐਂ ਘਰਾਂ 'ਚ ਫਰਕ ਪੈ ਜਾਂਦਾ ਬਾਪੂ ਜੀ, ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋਗੇ।
ਪਈ ਪਿਆ ਭਾਈ, ਹੁਣ ਤਾਂ ਪਾੜ ਪਿਆ ਪਿਆ, ਠੀਕ ਹੈ। ਤੁਸੀਂ ਆਪਣੀ ਹੈ ਨਹੀਂ ਹੁਣ ਭਾਈ, ਮੈਂ ਤੇਰੇ ਨਾਲ ਠੀਕ ਹੈ, ਤੂੰ ਮੇਰੀ ਧੀਆਂ ਵਰਗੀ ਐ, ਤੈਨੂੰ ਵੱਧ ਘੱਟ ਬੋਲਦਾ ਮੈਂ ਬੁਰਾ ਲੱਗਦਾ। ਉਹ ਮੁੰਡਾ ਪਤਾ ਨਹੀਂ ਕਿੱਧਰ ਨਿਕਲਿਆ, ਤੜਕੀ ਉਧੜਿਆ ਪਤੰਦਰਾ, ਉਹ ਨਹੀਂ ਵੀ ਹਾਂ ਵੀ ਤੂੰ ਪੁੱਛ ਲੈ ਘੱਟੋ ਘੱਟ। ਕਿਉਂ ਉਹਨੂੰ ਭਾਈ ਸੰਗ ਲੱਗਦੀ ਤੀ, ਜੇਠ ਲੱਗਦਾ ਮੈਂ ਉਹਦਾ।
ਮੰਡੀ ਗਿਆ ਵਾ ਬਾਪੂ ਜੀ, ਉਹ ਸਮਾਨ ਖਤਮ ਹੋਇਆ ਪਿਆ ਸੀ ਘਰੇ, ਸੌਦਾ ਪਾਣੀ ਸਾਰਾ, ਉਹ ਲੈਣ ਗਏ ਵੇ ਆ।
ਹੋਰ ਸੁੱਚਾ ਸ਼ੂਮਾ ਗਿਆ ਹੋਇਆ ਅੱਜ ਤਾਂ। ਅੱਗੇ ਭੈਣ ਦੀ ਅੱਗੇ ਮੈਂ ਜਾਂਦਾ ਸੀ, ਅੱਜ ਉਹਨੂੰ ਜ਼ਿਆਦਾ ਆ ਗਿਆ ਵੀ ਇੱਕ ਦਿਨ ਚ ਹੀ ਹੁਣ ਸੌਦਾ ਮੁੱਕਣ ਤੇ ਆ ਗਿਆ ਤੁਹਾਡਾ।
ਤੁਸੀਂ ਘਰੇ ਹੀ ਹੈ ਨਹੀਂ ਸੀਗੇ, ਉਹ ਤਾਂ ਸਾਰੇ ਖੇਤ ਵੀ ਦੇਖ ਕੇ ਆਏ ਆਪਣੇ, ਨਾ ਤੁਸੀਂ ਉੱਥੇ ਸੀ ਨਾ ਲੀਲੇ ਕੰਨੀ ਸੀਗੇ।
ਹੁਣ ਫਿਰ ਮੈਂ ਐਸਾ ਲੀਲੇ ਕੇ ਪਿਆ ਰਿਹਾ ਕਰਾਂ ਹੈਂ? ਮੈਨੂੰ ਭੈਣ ਦੀ ਮੈਨੂੰ ਓਟਣ ਵਾਲੇ ਬਥੇਰੇ ਭਾਈ। ਹਾਂ, ਕਿਤੇ ਇਉਂ ਭੁਲੇਖੇ ਚ ਫਿਰਦੇ ਹੋ ਵੀ ਪਿਆਰੇ ਨੂੰ ਨਹੀਂ ਕੋਈ ਓਟਦਾ।
ਆਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਬਾਪੂ ਜੀ, ਜੇ ਤੁਸੀਂ ਕਰਦੇ ਹੋਗੇ।
ਭਾਈ ਮੈਂ ਕੁਛ ਨਹੀਂ ਕਹਿਣਾ, ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਜਾਓ, ਪਾਓ ਆਪਦਾ, ਪੈ ਜਾਓ, ਸੌਂ ਜਾਓ।
ਚਾਹ ਬਣਾ ਦਿਆਂ ਘੁੱਟ ਤੁਹਾਨੂੰ?
ਨਾ ਭਾਈ, ਮੈਂ ਨਹੀਂ ਪੀਣੀ।
ਕਿ ਰੋਟੀ ਖਾਓਗੇ?
ਨਾ, ਮੈਂ ਨਹੀਂ, ਮੈਂ ਆਪਦਾ ਲਾਹੂੰ, ਆਪ ਹੀ ਲਾਹੂੰ, ਆਪ ਹੀ ਲਾਹ ਕੇ ਖਾਊਂ। ਆ ਪਿਆ ਮੇਰਾ ਤਵਾ, ਮੇਰੇ ਤਵੇ ਨੂੰ ਹੱਥ ਨਾ ਲਾਇਓ ਭਾਈ। ਤੁਸੀਂ ਆਪਦਾ ਉਹ ਜਿਹੜਾ ਨਵਾਂ ਤਵਾ, ਤੁਸੀਂ ਨਵਾਂ ਲੈ ਲਓ, ਮੈਂ ਤਾਂ ਪੁਰਾਣੇ ਨਾਲ ਹੀ ਸਾਰ ਲੂੰਗਾ, ਠੀਕ ਹੈ? ਮੇਰੇ ਚੁੱਲ੍ਹੇ ਲਵੇ ਨਾ ਲੱਗਿਓ, ਤੁਸੀਂ ਆਪਦਾ ਚੁੱਲ੍ਹਾ ਲਿਪ ਲਓ, ਨਵਾਂ ਨਵਾਂ ਬਣਾ ਲਓ। ਵਗ ਜਾ ਭਾਈ।
ਮਰਜ਼ੀ ਹੈ ਬਾਪੂ ਜੀ ਤੁਹਾਡੀ।
ਇਹਨੇ ਸਾਲੇ ਦਿਆਂ ਨੇ ਲਹੂ ਪੀ ਰੱਖਿਆ। ਅੱਗ ਤਾਂ ਤਾਂ ਲੱਗੀ ਹੋਈ ਆ ਵੀ ਇਹਨਾਂ ਨੂੰ ਪਤਾ ਵੀ ਹੁਣ ਵਿਆਹ ਕਰਾਊ। ਹਾਂ, ਕਰਾਊਂ, ਕਿਉਂ ਨਹੀਂ ਕਰਾਊਂ? ਇਹਦੀ ਭੈਣ ਨੂੰ ਮਰਾ ਗਿਆ। ਇਹ ਦੁਆ ਲੀਲੇ ਕੋਲੇ ਜਾਣ ਦੇ। ਚਲੋ ਮਣਾ ਨਾ।
ਉਹ ਪਿਆ ਪਤੰਦਰ, ਇਹ ਵੀ ਸਾਡੇ ਵਾਲੇ ਬੁੜੇ ਵਾਂਗੂ ਜਮੀ ਐਨ ਸਰੀ ਪਿਆ ਇਹਨਾਂ ਦਾ। ਉਹ ਕਿਵੇਂ ਤਾਇਆ ਕੰਬਲ ਲਈ ਪਿਆ?
ਉਹ ਕਿਹੜਾ ਆ?
ਮੈਂ ਆ ਤਾਇਆ।
ਉਹ ਤੂੰ ਕਿੱਧਰ ਫਿਰਦਾ ਹੈਂ? ਆਏ ਓਏ।
ਉਹ ਮੈਂ ਤਾਂ ਤੇਰੇ ਲਵੇ ਸਾਡੇ ਵਾਲੇ ਬੁੜੇ ਦਾ ਪਤਾ ਕਰਨ ਆਇਆ ਸੀ।
ਇੱਕ ਤਾਂ ਇਹਦੀ ਭੈਣ ਨੂੰ ਕਢਾ ਲਾਂ ਬੁਖਾਰ ਦੀ ਨੂੰ।
ਕੱਲ੍ਹ ਦਾ ਪਤੰਦਰ ਆਈ ਨਹੀਂ ਹੈਗਾ।
ਕਿੱਧਰ ਭੱਗ ਗਿਆ?
ਤੈਨੂੰ ਪਤਾ ਹੋਣਾ ਚਾਹੀਦਾ, ਕਹਿੰਦਾ ਕਿੱਧਰ ਵਗ ਗਿਆ।
ਆਹ ਦੇਖ ਲੈ, ਮੇਰੇ ਕੰਬਲ 'ਚ ਹੈ।
ਉਹ ਤਾਇਆ ਮਖੌਲ ਛੱਡ ਯਾਰ।
ਮਖੌਲ ਨੂੰ ਮੇਰੇ ਸਲਖੜੇ, ਹੁਣ ਮੈਂ ਤੁਹਾਨੂੰ ਕੀ ਕਹਾਂ, ਦੱਸ।
ਉਹ ਯਾਰ ਤੇਰਾ ਆੜੀ ਆ ਯਾਰ ਉਹ, ਤੈਥੋਂ ਬਿਨਾਂ ਤਾਂ ਪਤੰਦਰਾ ਉਹ ਸਾਹ ਨਹੀਂ ਲੈਂਦਾ।
4 ਦਿਨ ਹੋ ਗਏ ਆ ਪਿਆ ਮੰਜੇ ਤੇ ਮੈਂ ਤਾਂ।
ਮੰਜੇ ਦਾ ਪਿਆ ਮੈਨੂੰ ਪਤਾ, ਤੇਰੇ ਲਵੇ ਆਇਆ ਹੂ ਪੱਕਾ ਯਾਰ।
ਉਹ ਆਇਆ ਸੀ ਭਾਈ, ਦੁੱਖ ਰੋਂਦਾ ਸੀ ਆਪਦੇ।
ਕਾਹਦੇ ਦੁੱਖ ਰੋਂਦਾ ਤੀ?
ਜਿਹੀ ਜੀ ਤੁਸੀਂ ਕਰਦੇ ਹੋ ਉਹਦੇ ਨਾਲ, ਉਹ ਦੁੱਖ ਰੋਂਦਾ ਸੀ।
ਅਸੀਂ ਤਾਂ ਕੀ ਕਰਦੇ ਆ?
ਪਤਾ ਨਹੀਂ ਭਾਈ, ਤੁਹਾਡੇ ਪਰਿਵਾਰ ਦੀਆਂ ਗੱਲਾਂ ਤੁਸੀਂ ਜਾਣੋ, ਸਾਨੂੰ ਤਾਂ ਇਹਨਾਂ ਗੱਲਾਂ ਬਾਰੇ ਕੀ ਪਤਾ। ਉਹ ਕਹਿੰਦਾ ਸੀ, ਕਹਿੰਦਾ ਰੋਟੀ ਪਾਣੀ ਨਹੀਂ ਫੜਾਉਂਦੇ।
ਉਹਦੇ ਲੱਛਣ ਨਹੀਂ ਖਾਣ ਦੇ। ਕੱਲ ਨਰਮੇ 'ਚ ਮੈਂ ਖੇਤ ਗੇੜਾ ਮਾਰਨ ਗਿਆ ਤੀ, ਮਹਾ ਚੱਲ ਕਣਕ ਨੂੰ ਪਾਣੀ ਲਾਵਾਂਗੇ, ਪਤੰਦਰ ਉੱਥੇ ਜਨਾਨੀ ਲਈ ਬੈਠਾ ਤੀ ਨਰਮੇ 'ਚ।
ਉਹ ਊਂ ਕਿਤੇ ਬੈਠਾ ਹੋਣਾ, ਕੱਖਾਂ ਕੁੱਖਾਂ ਵਾਲਿਆਂ ਨੂੰ ਹਟਾਉਣ ਵਗ ਗਿਆ ਹੋਣਾ, ਹੋਰ ਹੋਣਾ। ਚੰਦ ਤੇ ਥੁੱਕਣਾ, ਆਪਦੇ ਤੇ ਹੀ ਡਿੱਗਦਾ ਉਹ।
ਉਹ ਤਾਇਆ ਤੈਨੂੰ ਪਤਾ ਯਾਰ, ਉਹ ਸਿਆਣਾ ਬਣਾ ਹੋ ਰਿਹਾਗਾ।
ਉਹ ਸਿਆਣਾ ਪੈਣਾ ਹੈ।
ਲੋਕ ਲੋਕ ਯਾਰ ਮੈਨੂੰ ਤਾਨੇ ਮਾਰਦੇ ਨੇ।
ਤਾਨੇ ਭਾਈ ਹੁਣ ਤੁਸੀਂ ਫਿਰ ਮਰਵਾਉਣ ਵਾਲੀਆਂ ਗੱਲਾਂ ਕਰਦੇ ਹੋ ਤਾਂ ਤਾਨੇ ਮਾਰਦੇ ਨੇ।
ਫਿਰ ਹੱਲ ਵੀ ਦੱਸ ਦੇ, ਹੁਣ ਕੀ ਕਰੀਏ ਯਾਰ ਉਹਦਾ?
ਹੱਲ ਤਾਂ ਉਹਨੂੰ ਰੋਟੀ ਪਾਣੀ ਫੜਾਓ। ਹੁਣ ਜ਼ਮੀਨ ਜਾਇਦਾਦ ਤੁਹਾਨੂੰ ਦੇਤੀ ਉਸਨੇ, ਹੁਣ ਉਹ ਫਿਰਦਾ ਡੋਰੂ ਵਜਾਉਂਦਾ।
ਸਾਡੇ ਨਾਲ ਤਾਂ ਪਤੰਦਰ ਰਾਤ ਲੜ ਪਿਆ।
ਲੜਨ ਵਾਲੇ ਲੱਛਣ ਹੋਣਗੇ ਭਾਈ, ਲੜੂਗਾ ਹੀ ਉਹ ਤਾਂ ਹੁਣ। ਉਹਦਾ ਹੁਣ ਕੀ ਕਹੇ।
ਨਹੀਂ ਤੂੰ ਦੱਸ, ਉਹ ਸਿਆਣਾ ਬਣਾਗਾ, ਇਹੋ ਜਿਹੀਆਂ ਗੱਲਾਂ ਸ਼ੋਭਾ ਦਿੰਦੀ ਇਹਨਾਂ ਨੂੰ, ਜਿਹੜੇ ਕੰਮ ਕਰਦਾ ਫਿਰਦਾ ਉਹ?
ਕੀ ਕਹਿ ਸਕਦੇ ਆ ਭਾਈ, ਤੁਹਾਡੀਆਂ ਤੁਸੀਂ ਜਾਣੋ, ਨਾ ਤੁਸੀਂ ਘੱਟ ਹੋ ਨਾ ਤੁਹਾਡਾ ਬਾਪ ਘੱਟ ਹੈ।
ਓ ਯਾਰ ਤੂੰ ਵੀ ਨਾਲ ਆ, ਸਾਨੂੰ ਤਾਂ ਭੇਤ ਨਹੀਂ ਆਉਂਦਾ ਤੁਹਾਡੇ ਦੋਨਾਂ ਦਾ, ਕੀ ਖਿਚੜੀ ਪਕਾਉਣੇ ਹੋ ਤੁਸੀਂ?
ਮੈਂ ਨਾਲ ਨੂੰ, ਮੈਂ ਕੰਜਰ ਦੇ ਉਹਨੂੰ ਨਾਲ ਨੂੰ ਕੀ ਕਹਤਾ? ਜਦੋਂ ਤੇਰਾ ਜੀ ਕਰਦਾ ਤੂੰ ਮੇਰੇ ਤੇ ਆ ਕੇ ਚੜ ਜਾਂਦਾ।
ਉਹ ਮੈਂ ਜਾਣਦਾ ਸਭ ਯਾਰ।
ਕੀ ਜਾਣਦਾ? ਉਰੇ ਟਿੰਡੀਆਂ ਲੈਣ ਆਇਆ ਫਿਰ।
ਤੂੰ ਲਾਉਣਾ ਉਹਦੇ ਉਂਗਲ।
ਮੈਂ ਕੀ ਉਂਗਲ ਲਾਉਣਾ?
ਹਾਂ।
ਮੈਂ ਜੇ ਚੱਕ ਲਈ ਨਾ ਜੁੱਤੀ।
ਉਹ ਯਾਰ ਗਿੱਦੜ ਤੋਂ ਬਿਨਾ ਝਾੜ ਤੇ ਕੋਈ ਨਹੀਂ ਮੂਤਦਾ, ਤੂੰ ਵੀ ਨਾਲੇ ਆ ਉਹਦੇ।
ਆਹੋ ਨਾਲ ਆ। ਐਵੇਂ ਮਗਜ ਨਾ ਖਾਇਆ ਕਰ ਮੇਰਾ।
ਚੱਲ ਯਾਰ। ਤੂੰ ਛੱਡ ਤਾਇਆ ਗੱਲ, ਮੈਨੂੰ ਐਂ ਦੱਸ ਦੇ ਜੇ ਤੇਰੇ ਲਵੇ ਆਇਆ ਉਹ, ਮੈਨੂੰ ਦੱਸੀ।
ਉਹ ਮੇਰੇ ਕੋਲੇ ਨਹੀਂ ਆਇਆ, ਆਪਦਾ ਕਿਤੇ ਭਾਲ ਕਰੋ, ਕੋਈ ਖੂਹ ਖਾਤਾ ਨਾ ਗੰਦਾ ਕਰ ਲਿਆ ਹੋਵੇ ਉਹਨੇ।
ਬੜਾ ਪਤੰਦਰ ਨੇ ਦੁੱਖ ਦਿੱਤਾ।
ਮੇਰੇ ਉਹ ਸਾਲੇ, ਜੇ ਤੁਹਾਡੀ ਹਿੱਕ ਤੇ ਮੂੰਗ ਨਾ ਦਲਾਇਆ, ਤੁਸੀਂ ਵੀ ਕੀ ਜਾਣੋਗੇ। ਬਰੋਬਰ ਬੰਜ ਗੰਡਾਊਂ ਉਹਨਾਂ ਤੋਂ। ਆਏ ਓਏ, ਬੁਖਾਰ ਨੇ ਖਾ ਲਿਆ।
ਹੋਰ ਆ ਗਿਆ ਇਹ ਵੀ ਨੂੰ।
ਹਾਂ, ਹੁਣ ਕਾਹਨੂੰ ਪੁੱਛਦੇ?
ਉਹ ਬਾਪੂ, ਮੈਂ ਤਾਂ ਪਤੰਦਰਾ ਤੈਨੂੰ ਸਾਰੇ ਪਿੰਡ 'ਚ ਲੱਭਿਆ ਆ, ਤੂੰ ਫੇਰ ਅੰਦਰੋਂ ਹੀ ਨਿਕਲਿਆ ਹੋਣਾ।
ਮੈਨੂੰ ਕੀ ਲੋੜ ਆ ਭਾਈ ਲੱਭਣ ਦੀ, ਹੈ? ਮੈਨੂੰ ਕਿਉਂ ਲੱਭਦੇ ਫਿਰਦੇ ਹੋ, ਕੀ ਗੱਲ ਹੋ ਗਈ?
ਉਹ ਚੱਲ ਗੁੱਸਾ ਗਿੱਲਾ ਹੋ ਜਾਂਦਾ ਹੁੰਦਾ, ਐ ਥੋੜੀ ਯਾਰ, ਮਾੜਾ ਮੋਟਾ ਦੱਸ ਕੇ ਜਾਈਦਾਗਾ।
ਆ ਮੇਰੀ ਗੱਲ ਸੁਣ ਪੁੱਤ, ਠੀਕ ਹੈ? ਤੁਸੀਂ ਮੀਆਂ ਬੀਵੀ ਖੁਸ਼ ਰਹੋ, ਜਿਵੇਂ ਮਰਜ਼ੀ ਰਹੋ, ਆਪਣੇ ਨਾਲ ਤੁਹਾਡੀ, ਠੀਕ ਹੈ, ਨਹੀਂ ਨਿਭਦੀ, ਹੁਣ ਨਹੀਂ ਨਿਭਦੀ। ਆ ਮੈਂ ਦੇਖ ਲਿਆ, ਇਹ ਇੱਕ ਦਿਨ ਦੀ ਗੱਲ ਨਹੀਂ ਹੈਗੀ। ਇਹ ਮੇਰੇ ਸਾਲੇ ਦਾ ਜਦੋਂ ਦਾ ਲਾ ਕੇ ਚੱਲ, ਤੇਰਾ ਵਿਆਹ ਹੋ ਗਿਆ ਪੁੱਤ, ਤੂੰ ਲੱਗ ਗਿਆ ਤੀਵੀਂ ਥੱਲੇ। ਹਾਂ।
ਉਹ ਕਾਹਨੂੰ ਲੱਗਾ ਬਾਪੂ?
ਹਾਂ, ਤੂੰ ਉਹਦੇ ਪਿੱਛੇ ਲੱਗ ਕੇ ਮੈਨੂੰ ਦੇਖ ਮੰਦਾ ਚੰਗਾ ਵੀ ਬੋਲ ਪਿਆ, ਠੀਕ ਹੈ? ਮੈਂ ਕਹਿੰਦਾ ਕਾਹਨੂੰ ਕਾਹਨੂੰ, ਮੈਂ ਇਹ ਜਿਹਾ ਫਿਰ ਕਾਹਨੂੰ ਇੱਥੇ ਮੈਂ ਸਾਰਾ ਕੁਝ ਗੰਦੀ।
ਉਹ ਮੰਦਾ ਚੰਗਾ ਤਾਂ ਹੁਣ ਤੈਨੂੰ ਪਤਾ, ਤੇਰੇ ਲੱਛਣਾਂ ਨੂੰ ਬੋਲਦਾਗਾ।
ਮੈਂ ਗੱਲ ਸੁਣ, ਤੂੰ ਮੇਰਾ ਕੀ ਮਾੜਾ ਦੇਖ ਲਿਆ?
ਹੋਰ ਉਹ ਮਾੜੇ ਨਾਲੋਂ ਘੱਟ ਤੀ।
ਮੈਂ ਤਾਂ ਯਾਰ ਮੈਂ 20 ਕਣ ਕੱਢੇ ਨੇ ਇਹ ਜੀ।
ਆਹ, ਕਣ ਕੱਢੇ ਨੇ ਤੂੰ ਯਾਰ।
ਹਾਂ ਹਾਂ, ਕਿਉਂ ਮੈਨੂੰ ਹੁਣ ਕਣਾਂ ਦਾ ਹਿਸਾਬ ਹੈ, ਅਗਲਾ ਕਢਾ ਲੈਂਦਾ ਹੈ।
ਉਹ ਯਾਰ ਹੱਥਾਂ 'ਚ ਕਣ ਹੁੰਦੇ ਨੇ ਕਿ ਨਾ ਅੱਖਾਂ 'ਚ ਕਣ ਹੁੰਦੇ ਨੇ?
ਉਹ ਤਾਂ ਊਂ ਪੈ ਗਿਆ ਪੁੱਤ, ਕੋਈ ਪਤੰਗਾ ਪੈ ਗਿਆ ਹੋਊਗਾ।
ਉਹ ਤੇਰੇ ਯਾਰ ਲਵੇ ਵੀ ਗਿਆ ਤੀ, ਲੀਲੇ ਲਵੇ।
ਉੱਥੇ ਮਕਲਾਵਾ ਕਰਦਾ ਸੀਗਾ, ਕਾਹਨੂੰ ਪੁੱਛਦਾ।
ਮਕਲਾਵਾ ਕੀ, ਮੈਨੂੰ ਪਤਾ ਵੀ ਤੂੰ ਹੁਣ ਉੱਥੇ ਹੀ ਹੁੰਨਾ ਵਾ।
ਉੱਥੇ ਮੈਂ ਕੀ ਕਰੂੰਗਾ, ਹੈ? ਉੱਥੇ ਮੈਂ ਕੀ ਕਰਨਾ ਹੈ?
ਮੈਂ ਕੀ ਹੁਣ ਕਿੱਧਰ ਚੱਲਿਆ?
ਮੈਂ ਜਿੱਥੇ ਮਰਜ਼ੀ ਜਾਵਾਂ, ਤੈਨੂੰ ਕੀ?
ਯਾਰ ਤੂੰ ਛੱਡ ਦੇ ਯਾਰ, ਇਹ ਕਿਉਂ ਤੂੰ ਲੱਛਣ ਕਰਦਾਗਾ?
ਮੈਂ ਯਾਰ ਕੁਛ ਮਰਜ਼ੀ ਕਰਾਂ, ਤੁਸੀਂ ਆਪਦਾ ਜਾਓ ਭਾਈ ਘਰੇ, ਤੁਸੀਂ ਆਪਦਾ ਰਾਜੀ ਖੁਸ਼ੀ ਰਹੋ। ਹਾਂ, ਨਜ਼ਾਰੇ ਲਓ ਭਾਈ, ਬੁੱਲੇ ਵੱਢੋ ਪੁੱਤ। ਹਾਂ ਯਾਰ ਸਾਲੇ ਦਾ ਦੇਖ ਹੁਣ ਕਿਵੇਂ ਟੀਟਰਿਆ ਪਿਆ, ਲਿਆਉਂ ਗੱਡੂ ਬਾਜੇ ਥੀ ਭੈਣ ਨੂੰ ਮਰਾਵੇ, ਇੱਥੇ ਬੇੜੇ 'ਚ ਨਾ ਛਣ ਛਣ ਕਰਦੀ ਫਿਰੀ, ਫੇਰ ਨਾ ਕਹੇ।
ਹੋਰ ਅੜੀਏ, ਗੋਡਿਆਂ ਦਾ ਤਾਂ ਹੀ ਔਖਾ ਹੈਗਾ, ਉਮਰ ਵੱਡੀ ਦੇ ਵਿੱਚ ਤਾਂ ਫਿਰ ਐਂ ਔਖਾ ਹੋ ਜਾਂਦਾ। ਤੇ ਸਰਕਾਰੀ 'ਚ ਦਿਖਾ ਲੈਂਦੇ ਤੁਸੀਂ, ਉੱਥੇ ਹੀ ਵਧੀਆ ਡਾਕਟਰ ਹੁੰਦੇ ਹੈਗੇ। ਨਹੀਂ ਨਹੀਂ, ਅੱਜ ਕੱਲ੍ਹ ਤਾਂ ਵਧੀਆ ਇਲਾਜ ਹੈਗਾ ਸਰਕਾਰੀ 'ਚ ਤਾਂ। ਹਾਂ, ਇੱਕ ਵਾਰ ਦਿਖਾ ਲਓ ਤੁਸੀਂ।
ਜੱਸੀ, ਘੁੱਟ ਚਾਹ ਬਣਾ ਲੈ ਯਾਰ।
ਚੱਲ ਠੀਕ ਹੈ ਰਾਜ, ਮੈਂ ਬਾਅਦ ਚ ਲਾਉਣੀ ਤੈਨੂੰ, ਠੀਕ ਹੈ ਵੀਰੇ? ਸ਼ਾਮ ਨੂੰ ਲਾਉਂਗੀ ਭੈਣ ਬਣ ਕੇ। ਠੀਕ ਹੈ।
ਨਾਲੇ ਬਾਪੂ ਕਿੱਧਰ ਗਿਆ?
ਇੱਥੇ ਹੀ ਸੀਗਾ। ਤੁਸੀਂ ਵੀ ਨਾ ਐਵੇਂ ਬਾਹਲਾ ਬੋਲਿਆ ਨਾ ਕਰੋ ਬਾਪੂ ਨੂੰ।
ਉਹ ਬਾਲਾ ਯਾਰ, ਤੂੰ ਵੀ ਉਨੀ ਬੋਲਦੀ ਆ, ਤੂੰ ਕਿਹੜਾ ਬੋਲਦੀ ਨੀ।
ਮੈਂ ਕੀ ਕਿਹਾ ਹੈਗਾ? ਜਿੰਨਾ ਤੁਸੀਂ ਭਾਈ ਭਾਈ ਪੈਂਦੇ ਹੋਗੇ ਤਾਂ ਫਿਰ ਤੁਹਾਡੇ ਤਾਂ ਇੰਨਾ ਲੱਗਦਾ ਹੈਗਾ।
ਜਦੋਂ ਤੈਨੂੰ ਮੈਂ ਕਹਿਤਾ ਸੀ ਵੀ ਤੂੰ ਪਿੰਡ ਵਗ ਜੀ, ਤੈਨੂੰ ਬਾਪੂ ਲਵੇ ਗੱਲ ਕਰਨ ਦੀ ਲੋੜ ਹੀ ਨਹੀਂ ਸੀ।
ਤੇ ਫਿਰ ਉਹਨੇ ਤੇਰੇ ਨਾਲ ਸਿਆਪਾ ਪਾਈ ਰੱਖਣਾ ਸੀਗਾ ਵੀ ਬਿਨਾਂ ਪੁੱਛੇ ਦੱਸੇ ਮੈਨੂੰ ਤੁਸੀਂ ਆਪਦੀ ਮਰਜ਼ੀ ਕਰਨ ਲੱਗ ਗਏ ਹੁਣ।
ਓਏ ਉਹਨੂੰ ਤਾਂ ਬਾਪੂ ਨੂੰ ਤਾਂ ਮਿਲੇ ਜਾਂਦੀਆਂ ਨੇ, ਤੈਨੂੰ ਪਤਾ ਉਹਨੂੰ ਤਾਂ ਕੋਈ ਨਾ ਕੋਈ ਮਿਲ ਜਾਂਦੀ ਹੁੰਦੀ ਆ।
ਤੇ ਮੈਂ ਕਿਹਾ ਸੀ ਵੀ ਮਾਮਨ ਨੂੰ ਕਿਹਾ ਵੀ ਬਾਈ ਫੜਾ ਜਾ ਕਰਦਾ, ਹੁਣ ਪਕਾ ਦਿੰਦੀ, ਬਾਈ ਇੱਧਰ ਫੜਾ ਜਾਂਦਾ ਰੋਟੀ ਤੁਹਾਨੂੰ।
ਅਮਨ ਦਾ ਕਿਉਂ ਲਾਉਣ ਲੈਣੀ ਹੁੰਦੀ ਆ? ਤੈਨੂੰ ਪਤਾ ਤਾਂ ਹੈਗਾ ਬੜਾ ਉਹ ਤੇ ਅੱਖ ਰੱਖਦਾ ਵਾ। ਮੈਨੂੰ ਇਹ ਗੱਲ ਉਹ ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਯਾਰ।
ਰੱਖਦਾ ਕਿਹਦੇ ਤੇ ਨਹੀਂ, ਇਹ ਦੱਸ ਦੋ।
ਤੁਸੀਂ ਨਾ ਉਹਨੂੰ ਜ਼ਿਆਦਾ ਨਾ ਬੋਲਿਆ ਕਰੋ, ਉਹਨੇ ਜੇ ਕੋਈ ਗਲਤ ਕਦਮ ਚੱਕ ਲਿਆ ਮੁੜ ਕੇ ਐਵੇਂ ਪੰਗਾ ਖੜ੍ਹਾ, ਨਾਲੇ ਪਿੰਡ 'ਚ ਬਦਨਾਮੀ ਹੋਊਗੀ।
ਬਦਨਾਮੀ ਹੁਣ ਕਿਹੜਾ ਹੋਈ ਨਹੀਂ ਹੋਈ, ਬਦਨਾਮੀ ਤਾਂ ਹੋਈ ਰਹੀ ਆ।
ਨਾਲੇ ਹੁਣ ਮੈਨੂੰ ਪਤਾ ਵੀ ਉਹ ਕੀ ਕਰਤੂਤਾਂ ਕਰਦਾ ਫਿਰਦਾ।
ਕਰਤੂਤਾਂ ਦਾ ਤਾਂ ਮੈਨੂੰ ਪਤਾ ਗਾ, ਉਹ ਲੀਲੇ ਲਵੇ ਉਹੀ ਨਹੀਂ ਜਾਂਦਾ ਹੈਗਾ। ਉਹ ਸਾਰੀ ਇੱਕੋ ਗੱਲ ਆ ਉਹਨਾਂ ਦੀ ਦੋਨਾਂ ਦੀ, ਕਰਦੇ ਨੇ ਕੋਈ ਨਾ ਕੋਈ ਖਿਚੜੀ ਪਕਾਉਂਦੇ ਨੇ ਉਹ ਦੋਨੋਂ।
ਤਾਈ ਆਈ ਸੀ ਕੱਲ, ਉਹ ਵੀ ਮੈਨੂੰ ਕਹਿੰਦੀ ਸੀ, ਕਹਿੰਦੀ ਨਾ ਰਲਣ ਦਿਓ ਉਹਦੇ ਨਾਲ, ਲੀਲੇ ਨੂੰ ਤੁਸੀਂ ਕਹਿ ਦਿਓ ਨਾ।
ਉਹ ਮੈਂ ਲੀਲੇ ਨੂੰ ਕਿਉਂ ਕਹੂੰਗਾ, ਮੈਂ ਤਾਂ ਬਾਪੂ ਨੂੰ ਕਹੂੰ ਯਾਰ, ਜੇ ਬਾਪੂ ਸੁਣੂਗਾ ਫੇਰ ਹੀ ਆ ਨਾ। ਚੱਲ ਤੂੰ ਚਾਹ ਬਣਾ ਯਾਰ।
ਤੁਸੀਂ ਕਿੱਧਰ ਗਏ ਸੀ? ਚਾਹ ਤਾਂ ਬਣਾਉਣੀ, ਗਏ ਕਿੱਧਰ ਸੀ ਤੁਸੀਂ ਹੁਣ?
ਉਹ ਮੈਂ ਤਾਂ ਉੱਧਰ ਸੀ ਪਿੱਛੇ ਕਰਦੇ।
ਤੇ ਉਹ ਬੂਟੇ ਜੇ ਕਦੋਂ ਲੈ ਕੇ ਆਉਂਦੇ ਆ?
ਬੂਟੇ ਦਾ ਕੱਲ ਉੱਥੇ ਗਏ ਸੀ ਬੋਹਾ, ਉੱਥੋਂ ਟਰਾਲੀ ਵਾਲਾ ਫਿਰਦਾ ਸੀ ਯਾਰ, ਉੱਥੋਂ ਲਿਆਤੇ ਸੀ।
ਤੇ ਲਾਉਣੇ ਨਹੀਂ ਉਹ?
ਲਾਵਾਂਗੇ, ਚਾਹ ਤਾਂ ਬਣਾ ਦੇ।
ਚਲ ਬਣਾਉਣੀ ਆ।
ਇਹ ਵੀ ਕੰਜਰ ਦੀ ਘੱਟ ਨਹੀਂ ਹੈਗੀ, ਉਹੀ ਬੁੜੇ ਦੇ ਬਾਤ ਪਈ ਹੋਈ ਆ, ਉਹਨੂੰ ਬੋਲੀ ਜਾਊ ਕੁਛ ਨਾ ਕੁਛ।
ਤੈਨੂੰ ਇੱਕ ਗੱਲ ਦਾ ਪਤਾ ਲੱਗਿਆ?
ਕੀ?
ਲੈ, ਸਾਰੇ ਪਿੰਡ 'ਚ ਗੱਲ ਉੱਡੀ ਪਈ ਐ।
ਕਿਹਦੀ? ਦੱਸ ਤਾਂ ਦੇ, ਨਾਂ ਤਾਂ ਲੈ ਦੇ ਕਿਸੇ ਦਾ।
ਨੀ ਪਿਆਰੇ ਦੀ।
ਨੀ ਕੀ ਗੱਲ ਹੋ ਗਈ?
ਲੈ, ਤੈਨੂੰ ਨਾ ਪਤਾ ਹੋਵੇ।
ਨਹੀਂ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਝੂਠ ਨਾ ਬੋਲ।
ਨਹੀਂ, ਸੱਚੀ ਕਹਿੰਦੀ ਆ।
ਨੀ ਤੇਰੇ ਤੋਂ ਕੋਈ ਪੜਦਾ ਤਾਂ ਹੈ ਨਹੀਂ ਉਹਦਾ।
ਚੱਲ ਮੇਰੀ ਗੱਲ ਸੁਣ, ਤੈਨੂੰ ਸਾਰੀਆਂ ਗੱਲਾਂ ਦਾ ਪਤਾ, ਮੇਰੇ ਤੇ ਪਿਆਰੇ ਬਾਰੇ ਤੈਨੂੰ ਪਤਾ, ਤੈਥੋਂ ਕਾਹਦੀ ਲੁੱਕ, ਤੈਨੂੰ ਮੈਂ ਦੱਸ ਦਿੰਨਾ।
ਮੇਰੀ ਗੱਲ ਸੁਣ ਲਾ।
ਹਾਂ।
ਪਿਆਰਾ ਤਾਂ ਵਿਆਹ ਕਰਾਉਣ ਨੂੰ ਫਿਰਦਾ।
ਸੱਚੀ?
ਹੋਰ।
ਨਹੀਂ ਮਰਨਾ, ਕੱਲ ਮੇਰੇ ਕੋਲ ਖੇਤ ਆਇਆ ਸੀ, ਮੈਨੂੰ ਤਾਂ ਕਿਸੇ ਗੱਲ ਦੀ ਭਾਫ ਹੀ ਨਹੀਂ ਕੱਢੀ ਉਹਨੇ।
ਉਹ ਤਾਂ ਕਹਿੰਦਾ ਉਹ ਚੱਲ ਇੱਕ ਹੋਰ ਸਹੀ।
ਨੀ ਮੈਂ ਮਰ ਜਾਂ ਲੋੜਾ, ਸਾਈਆਂ ਕਿਤੇ ਵਧਾਈਆਂ ਕਿਤੇ।
ਨਹੀਂ, ਉਹਦਾ ਤਾਂ ਇਹੀ ਕੰਮ ਆ ਚੌਰੇ ਦਾ, ਕਦੀ ਕਿਸੇ ਨੂੰ ਕਦੀ। ਉਹ ਤਾਂ ਇੰਜ ਮੰਨ ਲਾ, ਉਹਦੇ ਘਰੇ ਚਲ ਜਾ, ਉਹ ਤਾਂ ਐ ਅੱਖ ਮਟੱਕਾ ਮੇਰੇ ਨਾਲ ਵੀ ਕਰਨ ਨੂੰ ਤਿਆਰ ਹੋ ਜਾਂਦਾ।
ਤੇ ਕੱਲ ਤਾਂ ਮੈਨੂੰ ਕਾਂਟੇ ਕਰਾ ਕੇ ਦਿੰਦਾ ਸੀ, ਮੈਨੂੰ ਕਹਿੰਦਾ ਕਾਂਟੇ ਕਰਾ ਕੇ ਦਿੰਨਾ ਤੈਨੂੰ ਮੈਂ।
ਇਹ ਤਾਂ ਜਦੋਂ ਕਹਿੰਦਾ ਹੁੰਦਾ ਨਾਲ ਦੀ ਨਾਲ ਹੀ ਕਰਾ ਲਈਦੇ ਹੁੰਦੇ ਨੇ, ਮੁੜ ਕੇ ਤਾਂ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਤੇ ਮੈਨੂੰ ਕਹਿੰਦਾ ਆਪਾਂ ਚੱਲਾਂਗੇ ਸੰਗਰੂਰ, ਨਾਲ ਤਾਂ ਤੈਨੂੰ ਜਿਹੜੀ ਪਕੌੜੇ ਵਾਲੀ ਆਈਸਕ੍ਰੀਮ ਉਹ ਖਵਾ ਕੇ ਲਿਆਊਂ, ਬਨਾਸਰ ਬਾਗ ਘੁਮਾ ਕੇ ਲਿਆਊਂ, ਤੇ ਹੁਣ ਆਹ ਕੁਛ ਕਰਦਾ ਫਿਰਦਾ।
ਹੋਰ ਬਾਹਲੀ ਜ਼ਿਆਦੀ ਗੱਲ ਉੱਡੀ ਪਈ ਆ।
ਦੱਸ।
ਹੋਰ ਕਹਿੰਦੇ ਨੇ ਵੀ ਪਿਆਰਾ ਹੁਣ ਲਿਆਊ ਕਿਸੇ ਹੋਰ ਨੂੰ, ਹੁਣ ਇਹ ਨਹੀਂ ਪਤਾ ਵੀ ਲਿਆਊਗਾ ਕਿਹਨੂੰ। ਮੈਨੂੰ ਤੇ ਇਹ ਸੀ ਵੀ ਤੈਨੂੰ ਪਤਾ ਹੋਊਗਾ।
ਮੈਨੂੰ ਕਿੱਥੋਂ ਪਤਾ, ਮੈਂ ਤਾਂ ਆਪ ਹੈਰਾਨ ਮੰਨ ਗਈ ਤੇਥੋਂ ਸੁਣ ਕੇ।
ਚੱਲ ਹੁਣ ਤਾਂ ਜਿਹੜਾ ਕੁਝ ਹੋਣਾ ਹੋ ਗਿਆ, ਪਰ ਤੂੰ ਇਹ ਦੇਖ ਲਾ ਵੀ ਜਮਾਂ ਹੀ ਸ਼ਰਮ ਲਾਹੀ ਪਈ ਆ, ਚਿੱਟੀ ਤਾਂ ਦਾੜ੍ਹੀ ਹੋਈ ਪਈ ਆ ਉਹਦੀ।
ਨਹੀਂ ਉਹੀ ਤਾਂ ਹੈ ਵੀ ਤੂੰ ਹੁਣ ਚੱਲ ਜਿਹੜਾ ਕੁਛ ਕਰੀ ਜਾਂਦਾ ਕਰੀ ਜਾਂਦਾ, ਹੁਣ ਵਿਆਹ ਕਰਾਉਣ ਦੀ ਉਮਰ ਹੈ ਇਹਦੀ ਪਹਿਲਾਂ?
ਨਹੀਂ ਬਸ।
ਨੂੰਹ ਪੁੱਤ ਕੀ ਸੋਚਣਗੇ?
ਨੂੰਹ ਪੁੱਤ ਨੂੰ ਉਹ ਕੀ ਕੀ ਸਮਝਦਾ, ਨੂੰਹ ਨੂੰ ਤਾਂ ਜਮਾਂ ਹੀ ਕੁਛ ਨਹੀਂ ਸਮਝਦਾ।
ਭੈਣੇ, ਜਿਹੜੀ ਉਹਦੇ ਕੋਲ 1.5 ਕਿੱਲਾ ਜ਼ਮੀਨ ਦਾ ਨਾ, ਕੋਈ ਖਾ ਕੇ ਪੱਤਰੇ ਬਾਚ ਜਾਊਗੀ ਤਾਂ।
ਹੋਣਾ ਤਾਂ ਐਂ ਹੀ ਚਾਹੀਦਾ ਉਹਦੇ ਨਾਲ।
ਹਾਂ, ਉਹਨੇ ਤਾਂ ਨਜ਼ਾਰਾ ਆ ਜਾਊ।
ਹਾਂ, ਪਿੰਡ ਦੀ ਕੋਈ ਜਨਾਨੀ ਨਹੀਂ ਛੱਡੀ ਛੇੜਨ ਨੂੰ।
ਹਾਂ।
ਸਵਾਦ ਤਾਂ ਉਦੋਂ ਹੀ ਆਊਗਾ ਜਦੋਂ ਉਹਦੀ ਕੋਈ ਲੈ ਕੇ ਭੱਜੂ।
ਨਜ਼ਾਰਾ ਵੀ ਫੇਰ ਹੀ ਆਊ ਉਹਨੂੰ।
ਹਾਂ।
ਫੇਰ ਅੱਖਾਂ ਖੁੱਲਣਗੀਆਂ।
ਉਹੀ ਤੇ ਕਹਿ ਦੂੰ ਤਾਂ ਰਗੜਾ ਸਵਾਰ ਕੇ ਲੱਗਣਾ ਚਾਹੀਦਾ, ਜਿਹੜੀ 1.5 ਕਿੱਲਾ 1.5 ਕਿੱਲਾ ਕਰਦਾ ਫਿਰਦਾ, ਉਦੋਂ ਹੀ ਪਤਾ ਲੱਗੇ ਲਵਾ ਕੇ ਗੁੱਠਾ ਗਾਹਾਂ ਗਈ ਅਗਲੀ।
ਹਾਂ, ਫਿਰ ਹੁਣ ਆਏਂ ਆ ਨਾ, ਹੁਣ ਜ਼ਮੀਨਾਂ ਦੀ ਕੀਮਤਾਂ ਵਧੀਆਂ ਵਾ ਨੇ।
ਹਾਂ।
ਕੋਈ ਫਸਾ ਲਈ ਹੋਣੀ ਆ ਜਾਂ ਕਿਸੇ ਨੇ ਇਹਨੂੰ ਫਸਾ ਲਿਆ, ਹੁਣ ਗੱਲਾਂ 'ਚ ਤਾਂ ਆ ਜਾਂਦਾ।
ਇਹ ਤਾਂ ਜਣੇ ਖਣੇ ਦੀਆਂ ਗੱਲਾਂ 'ਚ ਹੀ ਆ ਜਾਂਦਾ।
ਹਾਂ।
ਹਾਂ।
ਚੱਲ ਆ ਚੱਲੀਏ ਆਪਾਂ ਤਾਂ ਉਧਰੋਂ ਸਾਗ ਤੋੜ ਕੇ ਲਿਆਈਏ।
ਮੇਰੇ ਡੈਡੀ ਨੂੰ ਜਾਣਦਾ ਸੀ ਅੜੀਏ, ਹੁਣ ਮੈਨੂੰ ਕੀ ਪਤਾ ਗਾ। ਮੈਂ ਬਹਿ ਗਈ 2 ਮਿੰਟ, ਅਖੇ ਤਰਜ਼ ਕੱਢ ਕੇ ਸੁਣਾ ਮੈਨੂੰ।
ਆਹ ਗਾਣੇ ਦੀ।
ਤੂੰ ਕਿਹੜੇ ਗਾਣੇ ਗਾਉਂਦੀ ਐ?
ਮਾਂ ਤੂੰ ਤਾਂ ਗਾਣੇ ਗਵਾਉਣ ਨੂੰ ਫਿਰਦਾ ਸੀ।
ਤੂੰ ਨੀ ਗਾਣੇ ਗਾਉਂਦੀ?
ਲੈ, ਉਹ ਤਾਂ ਮੈਨੂੰ ਅਮਨ ਨੂਰੀ ਬਣਾਉਣ ਨੂੰ ਫਿਰਦਾ ਸੀ।
ਓਏ ਹੁਣ ਕਿਉਂ ਐ ਬੁੱਲ ਜੇ ਸਿੱਟੀ ਬੈਠਾ ਐ? ਕੰਜਰ ਦਿਆ, ਤੈਨੂੰ ਪਹਿਲਾਂ ਨਹੀਂ ਕਿਹਾ ਸੀ?
ਮੇਰਾ ਜੀ ਨਹੀਂ ਲੱਗਦਾ ਲੀਲੇ।
ਆਹੋ, ਲੱਗਦਾ ਨਹੀਂ ਜੀ ਤੇਰਾ।
ਮੇਰਾ ਇਹ ਦੁਨੀਆ ਤੋਂ ਜੀ ਉੱਠ ਗਿਆ। ਆ ਬਥੇਰਾ ਕਰਿਆ ਤੀ ਮੈਂ ਨਿਆਣਿਆਂ ਦਾ, ਮੈਂ ਤਾਂ ਬਹੁਤ ਸੋਚਿਆ ਤੀ, ਜਵਾਕਾਂ ਨੇ ਨਹੀਂ ਸੋਚਿਆ ਮੇਰੇ ਬਾਰੇ ਆ।
ਤੈਨੂੰ ਉਦੋਂ ਹੀ ਕਿਹਾ ਸੀ ਵੀ ਭਾਈ ਇਹ ਲਾਤ ਕਿਸੇ ਦੇ ਕੰਮ ਦੀ ਨਹੀਂ ਹੁੰਦੀ। ਉਹ ਤਾਂ ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਦੀ ਲਾਤ ਬੱਸ 'ਚ ਰਹਿੰਦੀ ਐ।
ਉਹ ਲਾਲ ਉਹ ਬੱਚ ਚ ਤਾਂ ਹੈਗਾ ਮੇਰਾ ਸਾਲਾ ਜਵਾਕ ਜਾ ਹੈਗਾ, ਪਰ ਤੀਵੀਂ ਦੇ ਬੱਚ ਚ ਹੈ, ਗੱਲ ਆ ਹੈ ਬੱਚ ਚ ਤਾਂ ਹੈਗਾ।
ਤੇਰਾ ਹੀ ਐ, ਕਿਹੜਾ ਬਗਾਨਾ ਐ? ਜਿਹੇ ਜਿਹੀਆਂ ਆਦਤਾਂ ਤੇਰੀਆਂ ਨੇ, ਉਹੋ ਜਿਹੀਆਂ ਮੇਰੇ ਸਾਲਿਆ ਤੇਰੇ ਜਵਾਕ ਦੀਆਂ ਨੇ।
ਦੇਖ ਦੇਖ, ਕਾਹੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਯਾਰ ਤੂੰ।
ਓਏ ਹੋਰ ਮੈਥੋਂ ਫਿਰ ਸੁਣਦਾ ਸੱਚੀਆਂ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹਦੇ ਜਿਹੜੀ ਗੱਲ ਜੀ ਨਹੀਂ ਕਰਦਾ ਸੀ ਤੂੰ, ਕੋਈ ਵੀ ਕਰਾ ਦੇਣਾ ਤੈਨੂੰ ਹੈ, ਕੋਈ ਹੈਗਾ ਕੋਈ ਬਟੇਰਾ?
ਹਾਂ। ਰਿਸ਼ਤਾ?
ਬਟੇਰੀ ਨਿਕਲ ਗਏ। ਹਾਂ ਹਾਂ, ਰਿਸ਼ਤਾ ਰਿਸ਼ਤਾ।
ਰਿਸ਼ਤਾ ਤਾਂ ਤੇਰਾ ਦੇਖ ਕਰਵਾ ਦੂੰ ਲੀਲਿਆ।
ਹਾਂ।
ਆਪਣਾ ਕੀ ਕਹਿਣਾ ਹੈ ਪਿਆਰਿਆ।
ਹਾਂ।
ਪਰ ਮੇਨ ਚੀਜ਼ ਇਹ ਹੈ ਭਾਈ, ਖਰਚਾ ਲੱਗੂ।
ਖਰਚਾ ਤਾਂ ਚੱਲ ਹੁਣ ਜਿਹੜਾ ਲੱਗਦਾ ਸਬਾਈ ਉਹ ਤਾਂ ਲੱਗਦੀ ਐ, ਉਹ ਤਾਂ ਨਹੀਂ ਕਹਿੰਦੇ।
ਲੱਖ 1.5 ਲੱਖ ਰੁਪਈਆ ਲੱਗ ਜੂ।
ਲੱਖ 1.5 ਲੱਖ?
ਹਾਂ।
ਭਾਈ ਨੂੰ ਜਨਾਨੀ ਲਿਆਉਣੀ ਆ ਕਿ ਮੈਂਸ ਲੈ ਕੇ ਆਉਣੀ ਆ?
ਤੇ ਫਿਰ ਤੂੰ ਤਾਂ ਇਹਨਾਂ ਚੀਜ਼ਾਂ ਕਰਕੇ ਤਾਂ ਤੂੰ ਮੇਰੇ ਸਾਲ ਕਿਹੜੇ ਹਿੱਕ ਤੇ ਧਰ ਕੇ ਲੈ ਕੇ ਜਾਏਂਗਾ?
ਉਹ ਫਿਰ ਇੰਨਾ ਹੁਣ ਯਾਰ ਇੰਨਾ ਤਾਂ ਖਰਚਾ ਧੱਕਾ ਨਹੀਂ ਹੈਗਾ।
ਤੇ ਸਾਰੀ ਜ਼ਿੰਦਗੀ ਤੂੰ ਕੀਤਾ ਕੀ ਆ? ਦੋ ਪੈਸੇ ਜਿਹੜੇ ਜੋੜੇ ਨੇਗੇ, ਉਹ ਤੂੰ ਆਪਦੇ ਆਪ ਤੇ ਤਾਂ ਖਰਚ ਨਹੀਂ ਸਕਦਾ।
ਚੱਲ ਇਹ ਵੀ ਹੱਲੇ ਵੀ ਐ, ਭੈਣ ਨੂੰ ਮਰਾਵੇ, ਚੱਲ ਲੱਗੂ ਜਿਹੜਾ ਲੱਗੂ ਹੈ, ਲਾ ਦੂੰ ਚੱਲ ਫਿਰ ਹੋਰ ਕੀ ਆ ਹੈ।
ਕੋਈ ਨਹੀਂ, ਗੱਲ ਕਰ ਲਾਂਗੇ ਆਪਾਂ।
ਕਿੱਥੋਂ ਕਿੱਥੋਂ ਦੀ ਆ, ਕੋਈ ਹੈਗੀ ਆ ਜਨਾਨੀ ਨਿਗਾਹ 'ਚ?
ਉਹ ਨਹੀਂ, ਤੂੰ ਉਹ ਚੀਜ਼ਾਂ ਤੱਕ ਗੌਰ ਨਾ ਕਰ ਤੂੰ।
ਆਏ ਹੁਣ ਕਦੇ ਤੇਰੇ ਵਰਗਾ ਮੁੱਲ ਦੀ ਲਿਆ ਕੇ ਖੜਾ ਦੇ ਫਿਰ ਉਹਦਾ ਵੀ ਫਾਇਦਾ।
ਆਏ ਮੁੱਲ ਦੀ ਕਿਵੇਂ? ਹੋਰ ਤੇਰੇ ਭਾਅ ਦਾ ਤੈਨੂੰ ਐ ਲੱਗਦਾ ਵੀ ਤੈਨੂੰ ਕੋਈ ਕੁਮਾਰੀ ਕੁੜੀ ਦੇਊਗਾ?
ਕੁਮਾਰੀ ਤਾਂ ਨਹੀਂ।
ਬੂਥਾ ਤਾਂ ਦੇਖ ਲੈ ਆਪਦਾ, ਗਿੱਡਾਂ ਤਾਂ ਲਹਿੰਦੀਆਂ ਨਹੀਂ ਤੇਰੇ ਤੋਂ।
ਕਿੱਡਾਂ ਉਹੀ ਲਾਇਆ ਕਰੂ ਹੁਣ ਤਾਂ।
ਆਹੋ।
ਜਦੋਂ ਤੜਕੀ ਉੱਠ ਕੇ ਬੁੱਗਾ ਲੈਤਾ ਉਹਨੇ ਮੇਰਾ ਹੈ, ਤੜਕੀ ਦੀ ਭੈਣ ਨੂੰ ਡਾਂਗ ਚਾਹ ਪਿਆਈ।
ਤਾਂ ਹੀ ਤਾਂ ਮੇਰੇ ਹਲਕੜਿਆ।
ਹੈ ਫੇਰ ਦੇਖੀ।
ਘਰੇ ਰੋਟੀਆਂ ਫੜਾਉਂਦੇ ਹੋਣੇ ਤੈਨੂੰ ਜੇ ਹਾਂ ਲੱਛਣ ਏ। ਘਰ ਦੇ ਵੀ ਸੱਚੇ ਨੇ, ਤਾਈਓ ਕੱਢਦੇ ਨੇ ਤੈਨੂੰ।
ਉਹ ਨਹੀਂ, ਹੁਣ ਤਾਂ ਫਿਰ ਹੁਣ ਜਦੋਂ ਵਿਆਹ ਹੋ ਗਿਆ ਫੇਰ ਤਾਂ ਮੀਆਂ ਬੀਬੀ ਕੁਛ ਕਰਨਾ ਹੈ, ਫੇਰ ਤਾਂ ਸੌ ਮੋਹ ਮੁਹੱਬਤ ਦੀਆਂ ਗੱਲਾਂ ਕਰੇ, ਘੁੰਮਾਂਗੇ ਫਿਰਾਂਗੇ।
ਗੱਲ ਸੁਣ ਮੇਰੀ।
ਹਾਂ।
ਰਿਸ਼ਤੇ ਤਾਂ ਹੈਗੇ ਆ ਇੱਕ ਦੋ ਹੱਥ 'ਚ।
ਅੱਛਾ।
ਪਰ ਤੇਰਾ ਮੈਨੂੰ ਭਰੋਸਾ ਨਹੀਂ।
ਮੇਰਾ ਕਿ ਭਰੋਸੇ ਨੂੰ ਮੈਂ ਕੀ ਕਿਹਾ ਤੈਨੂੰ ਹੈ?
ਉਹ ਮੈਂ ਤੈਨੂੰ ਐਂ ਕਹਿਣਾ ਵੀ ਜਿਵੇਂ ਤੇਰੇ ਕੋਲੇ 1.5 ਕਿੱਲਾ ਵਾਹਣ ਦਾ, ਕੋਈ ਅੱਧਾ ਕਿੱਲਾ ਅਗਲੀ ਦੇ ਨਾਂ ਵੀ ਲਵਾਉਣਾ ਪਊ।
ਹਾਂ। ਅੱਛਾ।
ਹਾਂ।
ਇਹ ਕਿਉਂ ਜੀ?
ਤੇਰਾ ਕੀ ਪਤਾ ਮਲੰਗ ਦਾ, ਤੂੰ ਕਹਾਂ ਮਾਰ ਕੇ ਚਾਰ ਡੰਡੇ 4 ਮਹੀਨਿਆਂ ਨੂੰ ਬਾਹਰ ਕੱਢਦੇ ਉਸ ਨੂੰ।
ਆਪਾਂ ਤਾਂ ਕੱਢਦੇ ਨਹੀਂ ਜਨਾਨੀ, ਜਨਾਨੀ ਸ਼ਾਇ ਨੂੰ ਨਹੀਂ ਆਪਾਂ ਕੱਢਦੇ।
ਨਾ, ਉਹ ਫਿਰ ਅਗਲੀ ਭਰੋਸਾ ਨਹੀਂ ਨਾ ਕਰਦੀ। ਕੋਈ ਅੱਧਾ ਕਿੱਲਾ ਜ਼ਮੀਨ ਦਾ ਉਹਦੇ ਨਾਂ ਲਵਾਉਣਾ ਪਊ।
ਅੱਛਾ। ਹਾਂ।
ਫਿਰ ਜਿਵੇਂ ਕੋਈ ਆਪਣੀ ਸੰਧੀ ਬੈਠੂ, ਆਪਾਂ ਲੈ ਆਵਾਂਗੇ।
ਚੱਲ ਐਂ ਕਰ ਲਾਂਗੇ, ਐਂ ਕਰ ਦਾਂਗੇ, ਅੱਧਾ ਕਿੱਲਾ ਲਵਾ ਦਾਂਗੇ ਨਾ, ਹੋਰ ਕੀ ਆ।
ਫਿਰ ਮੈਂ ਕਰ ਲੈਣਾ ਪਤਾ।
ਕਰ ਲੈ ਪਤਾ।
ਨਾਲੇ ਗੱਲ ਸੁਣ ਮੇਰੀ।
ਹਾਂ।
ਖਰਚਾ ਤੇਰਾ ਹੋਊ।
ਖਰਚਾ?
ਹਾਂ।
ਖਰਚਾ ਤਾਂ ਹੁਣ ਫਿਰ ਮੈਂ ਕਰ ਦੂੰ, ਕੋਈ ਚੱਕਰ ਨਹੀਂ।
ਫਿਰ ਵਗ ਚੱਲ, ਫਿਰ ਗੱਡੀ ਲੈ ਚੱਲਾਂਗੇ।
ਹੈਗੀ ਆ ਕੋਈ ਕਿਰਾਏ ਤੇ ਲੈ ਚੱਲਾਂਗੇ?
ਉਹ ਲੈ ਜਾਂਗੇ ਬਥੇਰੀਆਂ, ਜਦੋਂ ਸਟੈਂਡ 'ਚ ਵਾਗੇ ਗੱਡੀਆਂ ਦਾ ਤੋੜਾ ਹੈ।
ਆਹ ਇਹ ਤਾਂ ਹੈ।
ਪਰ ਉਹ ਤੇਰੇ ਨੂੰਹ ਤੇ ਮੁੰਡਾ ਜਿਹਾ ਨਾ ਰੌਲਾ ਪਾਉਣਾ।
ਆਪੀ ਭੈਣ ਕਢਾ ਕੇ ਹਟ ਜਾਣ।
ਅਕਲ ਨਹੀਂ ਹੈਗੀ ਉਹਨਾਂ ਨੂੰ। ਉਹਦੇ
ਆ ਨਾ ਹੋਣ ਦੇ ਹੁਣ ਤਾਂ ਫਿਰ ਕੀ ਕਰਨਾ ਹੈ, ਇਹੋ ਜਿਹੀ ਅਕਲ ਕੀ ਚੱਟਣੀ ਆ ਜਦੋਂ ਪਿਓ ਨੂੰ ਰੋਟੀ ਨਹੀਂ ਦੇਣੀ, ਪਾਣੀ ਨਹੀਂ ਦੇਣਾ।
ਪਿਓ ਦੇ ਵੀ ਲੱਛਣ ਹੋਣ ਉਹ ਤਾਂ।
ਭਾਈ ਦਾ ਕੰਮ ਤੂੰ ਮੇਰੇ ਕਣੀ ਦਾ ਕੋਨਾ ਕਣੀ ਦਾ।
ਉਹ ਮੈਂ ਤੈਨੂੰ ਕੀ ਕਿਹਾ ਹੈ? ਮੈਂ ਤਾਂ ਉਹ ਨਾਰਮਲੀ ਗੱਲ ਕਰਦਾ ਸੀ।
ਹਾਂ।
ਤੂੰ ਆਪਦੀ ਤਿਆਰੀ ਬੇਰੀ ਕਰ ਲੈ, ਨਾਲੇ ਮਾੜਾ ਮੋਟਾ ਹੁਲੀਆ ਸੁਧਾਰ ਲੈ।
ਇੱਕ ਤਾਂ ਮੇਰਾ ਸਾਲਾ ਆਹ ਸਾਕ ਜੇ ਕਾਹਦੇ ਕਰਾਉਣ ਲੱਗ ਗਿਆ, ਅੰਗਰੇਜ਼ੀ ਬੋਲਣ ਲੱਗ ਗਿਆ, ਪਤਾ ਨਹੀਂ ਕਿੱਥੋਂ।
ਉਹ ਅੰਗਰੇਜ਼ੀ ਨਹੀਂ, ਬਹੁਤ ਕੁਝ ਦੇਖਣਾ ਪੈਂਦਾ ਹੈ।
ਮੈਂ ਤਾਂ ਆਪ ਦੇਖਣ ਨੂੰ ਤਰਸਿਆ ਪਿਆ।
ਕੋਈ ਨਹੀਂ, ਤੂੰ ਐਂ ਕਰ, ਤੂੰ ਆਪਦੀ ਤਿਆਰੀ ਬੇਰੀ ਕਰ ਲੈ, ਪੈਸੇ ਟਕੇ ਦਾ ਕਰ ਇੰਤਜ਼ਾਮ, ਸਵੇਰੇ ਹੀ ਲੈ ਚੱਲੂ ਤੈਨੂੰ।
ਹਾਂ। ਜੇ ਗੱਲ ਸੁਣਾ, ਸਵੇਰੇ ਗੱਲ ਬਣ ਗਈ ਫਿਰ ਆਪਾਂ ਸਵੇਰੇ ਹੱਕ ਲਿਆਵਾਂਗੇ ਹੈ।
ਹਾਂ। ਐ ਮੇਰੇ ਸਰ ਕਿਹੜਾ ਕਹਾਂ ਮੈਂ ਖੋਲ ਕੇ ਲੈ ਕੇ ਆਉਣੀ ਐ।
ਐ ਨਹੀਂ, ਹੁਣ ਜਦੋਂ ਗੱਲ ਬਣ ਗਈ, ਠੀਕ ਆ, ਉਹਨੂੰ ਮੈਂ ਪਸੰਦ ਆ ਗਿਆ, ਮੇਰੀ ਗੱਲ ਸੁਣ ਲੈ, ਹੁਣ ਰੋਟੀ ਦਾ ਔਖਾ ਫਿਰ ਮੈਨੂੰ।
ਐ ਨਹੀਂ, ਉਹ ਤੈਨੂੰ ਕੋਈ ਪਸੰਦ ਨਹੀਂ ਕਰਦੀ।
ਐ ਫਿਰ ਹੁਣ ਭਾਈ
ਇਹ ਤਾਂ ਮਿੰਤਦਾਰੀ ਨਾਲ ਜਿਹੜਾ ਤੇਰਾ ਕੁਛ ਹੋ ਜੇ ਉਹੀ ਕਰਨਾ ਪਊਗਾ।
ਮੈਂ ਫਿਰ ਮਿੰਤਦਾਰੀ ਰੱਖ।
ਜਿਹੜੀ ਕੁਛ ਮੰਨ ਕੇ ਚੱਲ, ਜਿਹੜੀ ਮਿਲ ਗਈ ਸੱਤ ਵਚਨ ਕਹਿ ਕੇ ਸਵੀਕਾਰ ਕਰ ਲਈ।
ਹਾਂ ਹਾਂ, ਜੇ ਅਗਲੀ ਨੂੰ ਮੈਂ ਪਸੰਦ ਆ ਗਿਆ, ਲਾ ਕੇ ਚੱਲ ਆਪਾਂ ਉੱਥੇ ਹੀ, ਠੀਕ ਆ, ਮਿੱਠਾ ਘਿੱਠਾ ਖਵਾ ਕੇ ਚੱਲ ਹਨਾ, ਹੋਟਲ ਦੀ ਕਿਸੇ ਦੀ ਆਪਾਂ ਗੱਡੀ 'ਚ ਬਿਠਾਤੀ ਨਾਲ ਹੀ ਜਾਵਾਂਗੇ।
ਹਾਂ। ਯਾਰ ਮੈਂ ਤੈਨੂੰ ਝੂਠ ਨਹੀਂ ਮਾਰਦਾ।
ਹਾਂ।
ਪਹਿਲਾਂ ਆਪਾਂ ਗੱਲਬਾਤ ਕਰਦੇ ਆਂ, ਉਦੋਂ ਬਾਅਦ ਫੇਰ ਆਪਾਂ ਕੋਈ ਦਿਨ ਰੱਖ ਕੇ ਫੇਰ ਲੈ ਕੇ ਆਵਾਂਗੇ।
ਹਾਂ। ਨਹੀਂ,
ਤੂੰ ਆਪਦਾ ਮਾੜਾ ਮੋਟਾ ਹੁਲੀਆ ਸੁਧਾਰ।
ਕੀ ਕਰਾਂ ਹੁਣ ਮੈਂ ਇਹਦੇ?
ਓਏ ਆਹ ਦਾੜੀ ਦੂੜੀ ਸੈੱਟ ਕਰਾ ਲੈ।
ਅੱਛਾ, ਕਰਾ ਦਿੰਨੇ ਆ ਖਾਤਾ, ਕੋਈ ਵੱਡੀ ਗੱਲ ਨਹੀਂ।
ਹਾਂ ਬਸ ਕਰਵਾ ਲੈ ਕੇ ਨਾ, ਫਿਰ ਤੜਕੇ ਟਾਈਮ ਜੇ ਨਾਲ ਹੀ ਚੱਲਾਂਗੇ।
ਚੱਲ ਵਧੀਆ, ਨਾਲੇ ਫਿਰ ਵਿਆਹ ਤੋਂ ਬਾਅਦ ਮੈਂ ਗੋਡੇ ਬਦਲਾ ਲੂੰਗਾ ਆਪਦੇ।
ਕੋਈ ਨਹੀਂ, ਕੁਛ ਮਰਜ਼ੀ ਬਦਲਾਈ ਜਾਈਂ।
ਆ ਆ ਕੁਛ ਨਹੀਂ ਹੁੰਦਾ, ਇੰਨੋ ਚੱਲੀ ਜਾ ਉਹ ਤਾਂ ਕੁੱਤ ਕਲੇਸ਼ ਆ। ਚੱਲ ਹੈ ਲੀਲੇ, ਤਿਆਰ ਨਹੀਂ ਤੜਕੇ ਕਿੰਨੇ ਕੁ ਵਜੇ ਚੱਲਾਂ?
ਹਾਂ, ਮੈਂ ਤਾਂ ਤਿਆਰ ਹਾਂ, ਮੈਨੂੰ ਤਾਂ ਜਦੋਂ ਕਹੇ ਵਗ ਜਾਂਗੇ, 6 ਵਜੇ ਚੱਲਾਂਗੇ।
4 ਕੁ ਵਜੇ ਚੱਲੀਏ? ਹੋਰ 4 ਵਜੇ ਤੱਕ ਚੱਲਦੀ ਹੋ ਜੂ ਅਗਲੇ ਨੂੰ।
ਓਏ ਕੁੜੀ ਚੋਦਿਆ, ਸੌਂਏਗਾ ਵੀ ਰਾਤ ਨੂੰ?
ਮੇਰਾ ਤਾਂ ਬਾਲੇ ਮਰੀ ਜਾਂਦਾ ਸਰੀਰ।
ਚੱਲ ਕੋਈ ਨਹੀਂ, ਵਗ ਜਾ। ਪਵਾਉਣਾ ਮੇਰੇ ਸਾਲਕੜਿਆ ਗੋਡੇ ਤੇਰੇ, ਮੈਨੂੰ ਵੀ ਲੀਲਾ ਕਿਹਨੇ ਕਹਿਣਾ। ਜੇ ਤੇਰੇ ਵਾਲੀ ਚੇਪੂ ਨਾ ਲਾਇਆ ਨਾ, ਬਣ ਗਈ ਗੱਲ, ਕੁਛ ਨਾ ਕੁਛ ਤਾਂ ਮਿਲੂ ਮੇਰੇ ਸਾਲਕੜੇ ਤੋਂ।
ਹੋਰ ਸੁਣਾ, ਕਿਵੇਂ ਆਈ ਸੀ? ਕਿੱਧਰੋਂ ਗੇੜਾ ਮਾਰ ਕੇ ਆਈ ਆਂ?
ਗੇੜਾ ਹੁਣ ਤੈਨੂੰ ਤਾਂ ਪਤਾ ਹੀ ਹੈਗਾ ਮੇਰਾ, ਗੇੜੇ ਤੇ ਗੇੜਾ, ਗੇੜੇ ਤੇ ਗੇੜਾ।
ਹੂੰ।
ਭੈਣੇ ਮੈਂ ਤਾਂ ਆਈ ਤਾਂ ਉਹੀ ਗੱਲ ਹੈਗੀ, ਤੇਰੇ ਕੋਲ ਗੱਲ ਕਰਨੀ ਸੀਗੀ, ਤੈਨੂੰ ਪਤਾ ਤਾਂ ਹੈਗਾ।
ਹਾਂ, ਦੱਸ। ਹਾਂ।
ਮੈਂ ਤਾਂ ਨਾ ਕਿਸੇ ਫੰਕਸ਼ਨ ਤੇ ਗਈ ਸੀਗੀ, ਪ੍ਰੋਗਰਾਮ ਤੇ, ਤੇ ਉੱਥੇ ਟੱਕਰ ਗਿਆ ਮੈਨੂੰ ਜੱਸੀ ਕਾ ਬੁੜਾ
ਹੂੰ। ਹੂੰ। ਪਿਆਰਾ।
ਪਿਆਰਾ।
ਹੂੰ।
ਭੈਣੇ ਜਦੋਂ ਉਹ ਟੱਕਰ ਗਿਆ,
ਹੂੰ।
ਬੱਸ ਤੋਂ ਲੇਟ ਹੁੰਦੀ ਸੀ ਭੈਣੇ, ਬੱਸਾਂ ਲੰਘੀਆਂ ਆਈਆਂ। ਮੈਂ ਆਖਿਆ ਮੈਂ ਤਾਂ ਘਰੇ ਗਾਲਾਂ ਪੈਣਗੀਆਂ।
ਹਾਂ। ਹਾਂ।
ਮੈਂ ਤਾਂ ਭੈਣੇ ਉਹਨੂੰ ਕਿਉਂ ਨਾ ਕਹੇ ਮੈਨੂੰ ਛੱਡਿਆ ਉੱਥੋਂ ਤੱਕ, ਅੱਡੇ ਤੱਕ। ਭੈਣੇ ਮੈਂ ਤਾਂ ਮਗਰ ਬਹਿ ਗਈ ਉਹਦੇ।
ਅੱਛਾ।
ਮਗਰ ਕਾਹਦਾ ਬੈਠੀ ਨੀ ਭੈਣੇ, ਉਹ ਤਾਂ ਮੈਨੂੰ ਉਹੀ ਗੱਲ ਐ, ਮਗਰ ਮੂਹਰੇ ਲਾਉਣ ਵਾਲੀ ਗੱਲ ਹੋ ਗਈ ਉਹਦੀ ਤਾਂ।
ਹੂੰ।
ਉਹ ਤਾਂ ਭੈਣੇ ਇਹੋ ਜਿਹਾ ਨਿਕਲਿਆ, ਉਹ ਤਾਂ ਇਹੋ ਜਿਹੀਆਂ ਗੱਲਾਂ ਕਰੇ ਮੇਰੇ ਨਾਲ ਕਿ ਭਾਈ ਮੇਰੇ ਨਾਲ ਹੋ ਗਏ। ਮੈਂ ਕਿਹਾ ਕੋਈ ਨਾ ਜੀ।
ਜਿਵੇਂ ਕਿਸੇ ਨੂੰ ਅਗਲੇ ਲੁੱਚੀਆਂ ਜਿਹੀਆਂ ਗੱਲਾਂ ਕਰਦਾ ਸੀਗਾ ਭੈਣੇ, ਤਾਂ ਹੋਰ ਤੋਰੂ ਜੇ ਭਾਈ ਉਰਾਂ ਜੇ ਹੋ ਕੇ ਬੈਠ ਜਾ, ਪਰਾਂ ਜੇ ਹੋ ਕੇ ਬੈਠ। ਭੈਣੇ, ਮੈਨੂੰ ਤਾਂ ਨਾ ਉਹ ਚੰਗਾ ਜਿਹਾ ਨਹੀਂ ਲੱਗਿਆ ਜਾਣੀ ਦੀ।
ਬਚ ਤਾਂ ਗਈ ਤੂੰ ਉਹ ਤੋਂ।
ਨਹੀਂ, ਮੈਂ ਤਾਂ ਬਚ ਗਈ ਭੈਣੇ, ਉਹੀ ਗੱਲ ਆ। ਮੈਂ ਆਖਿਆ ਕਿਤੇ ਨੰਬਰ ਪਤਾ ਨਹੀਂ ਕਾਹਤੋਂ ਮੰਗਦਾਗਾ। ਮੈਨੂੰ ਕਹਿੰਦਾ ਭਾਈ ਕੋਈ ਨੇਰੇ ਸਵੇਰੇ ਦੀ ਹੁੰਦੀ ਹੈ ਕੋਈ ਗੱਲ ਵਾ, ਕੋਈ ਨਾ ਮੈਂ ਉਹ ਕਰ ਲਿਆ ਕਰੂੰਗਾ, ਛੱਡ ਜਾ ਕਰੂੰਗਾ।
ਅੱਛਾ। ਅੱਛਾ।
ਮੈਂ ਚਿੱਤ ਚ ਆਖਿਆ, ਮੈਂ ਕਿਹਾ ਲੈ ਇਹਨੂੰ ਨੰਬਰ ਦੀ ਕੀ, ਮੈਨੂੰ ਨੰਬਰ ਤਾਂ ਨਹੀਂ ਦਿੱਤਾ ਉਹਨੂੰ ਖੈਰ।
ਹੂੰ।
ਤੇ ਪਤਾ ਨਹੀਂ ਭੈਣੇ ਉਹਨੇ ਮੇਰਾ ਨੰਬਰ ਕਿੱਥੋਂ ਲਿਆ।
ਹੂੰ।
ਮੈਂ ਤਾਂ ਇੱਕ ਦਿਨ ਫੋਨ ਲਾ ਬੈਠਾ।
ਹੂੰ।
ਮੈਨੂੰ ਕਹਿੰਦਾ ਭਾਈ ਕਿਵੇਂ ਹੁਣ ਕਦੇ ਕੋਈ ਦਿਖਾਈ ਦੁਖਾਈ ਨਹੀਂ ਦਿੱਤੀ ਹੈਗੀ, ਕਿੱਥੇ ਰਹਿਨੀ ਆ ਤੂੰ?
ਹੂੰ। ਹੂੰ।
ਮੈਂ ਆਖਿਆ ਜੀ ਤੁਸੀਂ ਕਿਵੇਂ ਨੰਬਰ ਲੈ ਲਿਆ ਮੇਰਾ, ਕਿੱਥੋਂ ਲੈ ਲਿਆ? ਕਹਿੰਦਾ ਮੈਂ ਤਾਂ ਊਂ ਹੀ ਲੈ ਲਿਆ, ਕਹਿੰਦਾ ਨੰਬਰ ਜਿਹਾ, ਕਹਿੰਦਾ ਅਗੇ ਸੌਰੀ ਆ ਕਿ ਦਿਖਾਈ ਨਹੀਂ ਦਿੱਤੀ ਗੀ।
ਹੂੰ। ਹੂੰ।
ਕਿਵੇਂ ਕੁੜੇ ਉਹ ਸਿਆਣਾ ਬਿਆਣਾ ਗਾ, ਕਿਵੇਂ ਠੀਕ ਠਾਕ ਹੈਗਾ, ਕੀ ਹੈਗਾ?
ਠੀਕ ਉਹਨੂੰ ਕੀ ਹੋਇਆ, ਚੰਗਾ ਭਲਾ ਗਾ।
ਹਾਂ, ਅੱਛਾ।
ਉਹਦੇ ਫਿਰ ਜਨਾਨੀ ਮੁੱਕੀ ਵੀ, ਹੁਣ ਕੀ ਕਰੇ ਵਿਚਾਰਾ। ਤੈਨੂੰ ਵੀ ਬੰਦੇ ਦੀ ਲੋੜ ਆ, ਉਹਨੂੰ ਜਨਾਨੀ ਦੀ ਲੋੜ ਆ।
ਹਾਂ, ਇਹ ਤਾਂ ਗੱਲ ਤੂੰ ਦੇਖ ਮੇਰੇ ਦਿਲ ਵਾਲੀ ਫੜ ਗਈ।
ਜੇ ਤੂੰ ਆਖੇਂ ਮੈਂ ਰਿਸ਼ਤਾ ਕਰਾਵਾਂ ਉਹਦੇ ਨਾਲ ਤੇਰਾ?
ਹਾਂ, ਨਹੀਂ ਮਜ਼ਾਕ ਤਾਂ ਨਹੀਂ ਕਰਦੀ
ਨਹੀਂ, ਜਮਾ ਨਹੀਂ ਕਰਦੀ, ਸੱਚੀ ਕਹੀਂ।
ਤੂੰ ਵੀ ਦਿਲ ਦੀਆਂ ਗੱਲਾਂ ਦੱਸਦੀ ਨਹੀਂ ਹੁੰਦੀ ਗੀ।
ਹੈਂ?
ਹੈਂ?
ਨਹੀਂ ਫਿਰ ਮੈਂ ਤਾਂ ਇੱਕ ਅੱਧੀ ਵਾਰ ਗਈ ਆ, ਮੈਨੂੰ ਤਾਂ ਚੰਗਾ ਜਿਹਾ ਨਹੀਂ ਲੱਗਿਆ ਉਹ।
ਹਾਂ, ਅੱਛਾ।
ਉਹ
ਨਾ ਚੰਗਾ ਲੱਗਣ ਉਹਦੇ ਕੀ ਕੀੜੇ ਪਏ ਨੇ ਕਿ ਸੋਹਣਾ ਸੁਨੱਖਾ ਹੈਗਾ ਗਾ, ਹਰੀ ਹਰੀ ਪੱਗ ਬੰਨ ਕੇ ਰੱਖਦਾ ਹੈਗਾ।
ਚੱਲ ਫਿਰ ਤੇਰਾ ਰਿਸ਼ਤਾ ਕਰਾ ਦਈਏ।
ਹੈ
ਕਰਾ ਦੇ ਰਿਸ਼ਤਾ ਫਿਰ ਤੇਰਾ, ਕਰਾ ਦੇ। ਬੋਲ।
ਜੇ ਭਲਾ ਉਹ ਹੋਇਆ ਗਿਆ ਵੀ ਉਹ ਮੁੱਕਰ ਗਿਆ।
ਕੌਣ? ਉਹ ਨਹੀਂ ਮੁੱਕਰਦਾ, ਚੰਗੀ ਜ਼ਮੀਨ ਜਾਇਦਾਦ ਆ।
ਹੈ? ਅੱਛਾ,
ਹੋਰ ਬੜਾ ਹੀ ਸੋਹਣਾ ਘਰ ਆ।
ਤੇ ਉਹ ਤਾਂ ਲੈ ਕੇ ਦੇ ਦੂਗਾ ਮੈਨੂੰ ਉਹ ਬੜਾ ਸਾਰਾ ਟੱਚ ਜਿਹਾ।
ਤੂੰ ਕੁਛ ਮਰਜ਼ੀ ਲਈ।
ਨਹੀਂ ਹਾਂ, ਜਦੋਂ ਪਰ ਮੇਰਾ ਆਪਦਾ ਹੀ ਘਰ ਬਣ ਗਿਆ।
ਜਦੋਂ ਆਪਦਾ ਹੀ ਘਰ ਬਣ ਗਿਆ, ਆਰਾਮ ਨਾਲ ਦੋਨੇ ਜੀ ਪਕਾਇਓ ਖਾਇਓ, ਪੁੱਤ ਨੂੰ ਤੁਹਾਡ ਹੋ ਜਿਓ ਚੁੱਪ ਕਰਕੇ, ਮੁੰਡਾ ਤਾਂ ਵਿਆਹਿਆ ਵਾ।
ਹਾਂ, ਅੱਛਾ, ਹਾਂ ਦੱਸ ਦੱਸ ਗਿਆ ਮੈਨੂੰ, ਦੱਸ ਦੱਸ ਗਿਆ।
ਹਾਂ ਹਾਂ, ਬਣਦੀ ਘੱਟ ਆ ਨਾ ਪੁੱਤ ਨਾਲ।
ਹਾਂ, ਕਹਿੰਦਾ ਐ ਕਰਕੇ, ਕਹਿੰਦਾ ਭਈ, ਕਹਿੰਦਾ ਰੋਟੀ ਰੂਟੀ ਨੂੰ ਕਹਿੰਦਾ ਮੈਨੂੰ ਬਹੁਤ ਔਖਾ ਗਾ।
ਘੱਟ ਬਣਦੀ ਆ। ਮੁੰਡੇ ਨਾਲ ਘੱਟ ਬਣਦੀ ਆ।
ਹਾਂ, ਫਿਰ ਹੁਣ ਮੈਂ ਤਾਈਓ ਮੈਂ ਆ ਤਾਂ ਦਿਲ ਦੀ ਗੱਲ ਕਾਹਨੂੰ ਦੱਸੀ ਹੈਗੀ।
ਹੂੰ।
ਮੈਂ ਊਂ ਦੱਸ ਜੇ ਤਾਂ ਦਿੱਤਾ ਸੀਗਾ, ਮਹਾ ਸਿਰ ਤੇ ਬੰਦਾ ਤਾਂ ਮੇਰੇ ਵੀ ਨਹੀਂ ਹੈਗਾ, ਮਹਾ ਬਸ ਦੀਦੇ ਰੌਲੀਆਂ ਜਿਹੀਆਂ ਕਰਦੇ ਫਿਰਦੇ ਆ।
ਹੂੰ। ਹਾਂ ਹਾਂ।
ਮੈਂ ਕਿਹਾ ਜੇ ਇਹ ਮਾੜਾ ਮੋਟਾ ਕੋਈ ਊਂ ਭੈਣੇ ਮੇਰਾ ਨੰਬਰ ਲੈ ਰੱਖਿਆ ਉਹਨੇ।
ਅੱਛਾ।
ਹਾਂ, ਜੇ ਤੂੰ ਗਾਹਾਂ ਗੱਲ ਤੋਰ ਆਦੇ ਨਾ, ਜੇ ਹੁਣ ਨਾਲੇ ਤੂੰ ਵਿਚੋਲਣ ਬਣ ਗਈ, ਨਾਲੇ ਤੂੰ ਹੁਣ ਉਧਰ ਹੀ ਪਵਾ ਲਈ ਭੈਣੇ ਆਪਦਾ ਸਾਂਪ ਸੂਪ ਜਿਹੜੀ ਪਵਾਏਗੀ।
ਹਾਂ। ਨਾ ਮੈਂ ਤਾਂ ਪੁੰਨ ਕਰੂੰਗੀ, ਮੈਨੂੰ ਨਹੀਂ ਹੈਗਾ ਸਾਂਭ ਸ਼ੂੰਭ ਦਾ।
ਹੂੰ, ਅੱਛਾ ਬੁੰਨ ਕਰੇਗੀ, ਚੱਲ ਭੈਣੇ ਇਹ ਵੀ ਚੰਗੀ ਗੱਲ ਹੈ।
ਹੋਰ ਉਹਦੀ ਰੋਟੀ ਪੱਕਦੀ ਹੋ ਹੈ।
ਬੁਢੇਪੇ 'ਚ ਹੀ ਆ ਭੈਣੇ, ਹੁਣ ਹੋਰ ਕਿੱਥੇ ਹੈਗੇ, ਹੁਣ ਅੱਗੇ ਬਾਰੇ ਵੀ ਦੇਖਣਾ ਹੁਣ ਕਿੰਨਾ ਕੁ ਚਿਰ ਤੇਰੇ ਮੇਰੇ ਵਰਗੀ ਤੋਂ ਚਾਹ ਪਾਣੀ ਪੀਂਦੀ ਰਹੂੰਗੀ।
ਹੂੰ। ਉਹੀ ਤਾਂ ਹੈ।
ਹੈਂ, ਦੁੱਖ ਸੁੱਖ ਆ ਜਿਹੜਾ ਢਿੱਡ ਦੀਆਂ ਆਂਦਰਾਂ ਤੜਫਦੀਆਂ ਨੇ, ਆਖਰ ਨੂੰ ਤਾਂ ਉਹਦੇ ਬੰਦੇ ਕੋਲੇ ਰੋਇਆ ਜਾਂਦਾਗਾ, ਦੂਜੇ ਕੋਲੇ ਤਾਂ ਨਹੀਂ।
ਹਾਂ। ਹੂੰ।
ਜਿਹੜੀ ਦਿਲ ਦੀ ਗੱਲ ਹੈ ਤੇਰੇ ਕੋਲੇ ਕਿੱਥੋਂ ਦੱਸ ਦੂੰਗੀ?
ਸਹੀ ਗੱਲ ਆ, ਦੋਨੇ ਜੀ ਦੁੱਖ ਸੁੱਖ ਕਰੋਗੇ।
ਹੈਂ, ਕਰਾਂਗੇ ਫਿਰ ਤੂੰ ਕਰ ਅੜੀਏ ਗੱਲ, ਇਹ ਤਾਂ ਤੂੰ ਕਰਾ।
ਹੈਂ? ਹਾਂ। ਨਾ ਮੈਂ ਤਾਂ ਕਰ ਲਵਾਂ, ਕਰਾ ਦੂੰ, ਕਰਾ ਦੂੰ, ਕਰਾ ਦੂੰ, ਪੱਕਾ ਕਰਾ ਦੂੰ ਰਿਸ਼ਤਾ ਤੇਰਾ।
ਹੂੰ, ਇਹ ਕਿੰਨੇ ਕੁ ਦਿਨਾਂ ਚ ਹੋ ਜਾਊਗਾ ਫਿਰ?
ਹੋ ਜੂ ਲੈ, ਮੈਂ ਉਹ ਤਾਂ ਦੋਨੇ ਹੱਥੀਂ ਤਿਆਰ ਆ। ਤੂੰ ਪੰਜ ਚਾਰ ਦਿਨਾਂ ਚ ਹੀ ਲੈ, ਪੰਜ ਚਾਰ ਦਿਨਾਂ ਚ ਹੀ ਲੈ।
ਹੈਂ, ਪੰਜ ਚਾਰ ਦਿਨਾਂ ਚ?
ਹਾਂ, ਅਸੀਂ ਤਾਂ ਕੁਛ ਨਹੀਂ ਕਰਨਾ, ਚੁੱਪ ਕਰਕੇ ਚੁੰਨੀ ਚੜਾ ਦੇਵਾਂਗੇ ਤੈਨੂੰ।
ਹਾਂ, ਹਾਈ ਨਹੀਂ ਨਹੀਂ, ਮੇਰੇ ਤਾਂ ਉਦੋਂ ਵਿਆਹ ਕਿਹੜੇ ਹੁੰਦੇ ਸੀਗੇ।
ਹੈਂ? ਲੈ ਤੂੰ ਮੇਰੀ ਗੱਲ ਸੁਣ, ਤੇਰੇ ਨਾਲ ਵਾਅਦਾ ਰਿਹਾ, ਲੋਹੜੀ ਤੋਂ ਪਹਿਲਾਂ ਪਹਿਲਾਂ ਕਰਾ ਦਈਏ।
ਹਾਂ ਹਾਂ, ਨਹੀਂ ਕਰਾ ਦੇ, ਨਹੀਂ ਕਰਾ ਦੇ।
ਹੈਂ? ਚੱਲ ਠੀਕ ਆ ਫਿਰ, ਲੋਹੜੀ ਤੇਰੇ ਨਾਲ ਵਿਆਹ ਕੇ ਮਨਾਉਣੀ ਆ ਐਤਕੀ।
ਹੋਰ ਬਸ ਵਿਆਹ ਵਾਲੀ ਲੋੜ ਹੀ ਨਹੀਂ ਹੈਂ।
ਚੱਲ ਬਸ ਠੀਕ। ਹਾਂ, ਤੇਰੇ ਵਿਆਹ ਤੇ ਲੋਹੜੀ ਮਨਾਵਾਂਗੇ ਫਿਰ।
ਬਸ ਹੁਣ ਮੇਰਾ ਕਿਹੜਾ ਕੋਈ ਅੱਗੇ ਪਿੱਛੇ ਹੈਗਾ ਭੈਣੇ, ਠੀਕ ਹੈ ਨੀ?
ਬਸ ਫਿਰ ਤੇਰੇ
ਆ ਤਾਂ ਤੂੰ ਲਾ ਕੇ ਨਾ ਉਹੀ ਗੱਲ ਸਮਾਦ ਦੀ ਗਾਲ ਤਾਂ ਮੇਰੀਆਂ ਗੱਲਾਂ ਦਾ।
ਲੈ ਨੀ ਅੱਗ ਵੀ ਮੱਚ ਪਈ।
ਹੋਰ ਅੱਗ ਵੀ ਮੱਚ ਗਈ, ਅੱਗ ਨੂੰ ਲੈ
ਹੈ ਨੀ ਲੋਹੜੀ ਦੇ ਨਾਲ ਅੱਗ ਮੱਚ ਪਈ ਨੀ। ਹੈ?
ਨੀ ਮੈਂ ਤੈਨੂੰ ਉਹੀ ਕਹਿੰਦੀ ਹੈਗੀ ਵੀ ਆ ਤਾਂ ਤੂੰ ਪੁੰਨ ਕਰ।
ਹਾਂ। ਚੱਲ ਮੇਰੀ ਗੱਲ ਸੁਣ, ਤੇਰੇ ਵਿਆਹ ਦੀ ਲੋਹੜੀ ਮਨਾਵਾਂਗੇ ਆਪਾਂ ਬਸ।
ਮਨਾ ਭੈਣੇ, ਨਾਲੇ ਭੈਣੇ ਮੈਂ ਕਿਹੜਾ ਹੁਣ ਐਡੀ ਬੁੜੀ ਹੋਈ ਹੈਗੀ, ਉਹੀ ਗੱਲ ਹੈਗੀ ਸਾਰੀ ਹੁਣ।
ਹਾਂ। ਨਾ ਨਾ, ਤੂੰ ਤਾਂ ਬਣ ਬਣ ਪੈਣੀ ਆ, ਦੇਖ ਤਾਂ ਸਹੀ।
ਲੈ ਨੀ ਤੂੰ ਦੇਖੀ ਤਾਂ ਸਹੀ ਜਦੋਂ ਆਰ ਸ਼ਿੰਗਾਰ ਕੀਤਾ ਹੋਇਆ।
ਲੈ ਹੋਰ ਹੋਰ।
ਹੁਣ ਉਹੀ ਗੱਲ ਆਪਣੇ ਦੁੱਖਾਂ 'ਚ ਜਦੋਂ ਲਾ ਚੱਜ ਦੇ ਪਾ ਲੈਣੀ ਆ ਤਾਂ ਕਹਿਣ ਲੱਗ ਜਾਂਦੇ ਆ ਤੂੰ ਕਿੱਧਰ ਜਾਂਦੀ ਐ, ਜੇ ਨਹੀਂ ਪਾਉਂਦੀ ਤਾਂ ਉਹ ਕਰਦੇ ਨੇ ਕੋਈ ਮਰਿਆ ਹੋਇਆ ਹੈਗਾ।
ਹਾਂ ਹਾਂ,
ਲੈ ਹੁਣ ਜੇ ਉਹ ਹੋਊਗਾ ਉਹਦੇ ਨਾਲ ਹੋਊਂਗੀ, ਉਸ ਮਰਜ਼ੀ ਕਰੀ ਜਾਵਾਂ ਆਪਦਾ।
ਉਹੀ ਤਾਂ ਹੈ ਨਾ, ਤੂੰ ਦੇਖੀ ਸਹੀ, ਬਣ ਬਣ ਪਵੇਂਗੀ ਹੈ, ਨਾਲ ਉਹਦਾ ਰਾਂਝਾ ਰਾਜੀ ਹੈ।
ਹੂੰ, ਭਾਵੇਂ ਨਿੱਤ ਨਵਾਂ ਪਾ ਪਾ ਨਿਕਲੀ ਜਾਵਾਂ। ਹਾਂ ਤਾਂ ਉਹ ਤੂੰ ਕਰਾ ਫਿਰ।
ਬਸ ਤੇਰੇ ਨਾਲ ਵਾਅਦਾ ਰਿਹਾ, ਚੱਲ ਤੇਰੇ ਨਾਲ ਵਾਅਦਾ।
ਹੈਂ, ਹਾਂ ਚੱਲ ਠੀਕ ਹੈ ਫਿਰ, ਮੈਂ ਚੱਲਦੀ ਆਂ ਤੇ ਤੂੰ ਗੱਲ ਅੱਗੇ ਤੋਰ ਲਈ ਭੈਣੇ, ਦੇਖ ਲੈ ਕਿਤੇ ਕਿ ਨਹੀਂ ਊਂ ਤਾਂ ਮੈਂ ਤੇਰਾ ਪਿਆਰ ਖਾਉ, ਉਹੀ ਗੱਲ ਹੈ ਕਿ ਬਣ ਕੇ ਸਹੇਲੀ ਡੁੱਬ ਜਾਣੀ ਨੀ ਮੇਰਾ ਤੂੰ ਪਿਆਰ, ਕਿਤੇ ਉਹ ਤਾਂ ਨਹੀਂ ਲੜ।
ਚੱਲ ਚੱਲ ਠੀਕ, ਠੀਕ ਆ। ਮੈਂ ਕਿਹਾ ਬੇਫਿਕਰ ਰਹਿ, ਜੇ ਤੈਨੂੰ ਵਾਅਦਾ ਕਰਤਾ ਮੈਂ, ਠੀਕ ਆ। ਨਹੀਂ ਮੇਰਾ ਨਹੀਂ ਹੈ, ਨਹੀਂ ਮੇਰਾ ਪਿਆਰ ਪੂਰ ਨਹੀਂ ਹੈਗਾ ਕੰਜਰੀਏ, ਮੈਂ ਤਾਂ ਇਹ ਵੀ ਤੈਨੂੰ ਕਹਿੰਦੀ ਆ ਵੀ ਕਰਾ ਦੂੰਗੀ, ਫਿਰ ਮੈਂ ਕਿਉਂ ਕਹਿੰਦੀ ਤੈਨੂੰ ਕਿ ਨਾ ਮੇਰੀ ਕੋਈ ਗੱਲਬਾਤ ਨਹੀਂ ਹੈਗੀ।
ਹਾਂ ਅੱਛਾ, ਗੱਲ ਗੱਲ ਗੁੱਲੀ ਜੀ ਤਾਂ ਨਹੀਂ ਹੈਗੀ ਤੇਰੀ ਕਿਤੇ ਹੋਰ ਕੋਈ ਕਹਿੰਦੀ ਦੁਸ਼ਮਣੀ ਵਾਲੀ ਗੱਲ ਕਰ ਲੈ।
ਨਹੀਂ ਨਹੀਂ ਹੈਗੀ,
ਹਾਂ ਮੈਂ ਤਾਂ ਉਹੀ ਗੱਲ ਹੈ, ਮੇਰੇ ਪੇਦਰਾਂ ਨੂੰ ਚਲ ਪਾੜ ਦੂੰਗੀ।
ਨਹੀਂ ਨਹੀਂ ਨਹੀਂ, ਜੇ ਇਹੋ ਜਿਹੀ ਗੱਲ ਹੁੰਦੀ ਮੈਂ ਤੈਨੂੰ ਕਹਿੰਦੀ ਪਹਿਲਾਂ ਦੱਸ ਫੇਰ ਕਿਉਂ ਕਰਾਉਂਦੀ ਮੈਂ ਤੇਰਾ?
ਹਾਂ ਆਹੋ, ਉਹ ਤਾਂ ਗੱਲ ਤਾਂ ਸਹੀ ਹੈ, ਤੂੰ ਮੈਨੂੰ ਫਿਰ ਮੈਨੂੰ ਕਿਉਂ ਕਰਾਉਂਦੀ ਹਨਾ, ਇਹ ਵੀ ਗੱਲ ਸਹੀ ਹੈ।
ਹਾਂ ਚੱਲ ਕੋਈ ਨਾ, ਰੋਟੀ ਪੱਕਦੀ ਹੋਊ, ਟੱਕਰਾਂ ਮਾਰਦਾ ਫਿਰ।
ਆ ਤਾਂ ਊਂ ਤੂੰ ਨਿਗਾਹ ਮਾਰ ਲਈ, ਉਹ ਕਹੇ ਦੇ ਭਾਈ ਦੇਖ ਇਹ ਤੋਂ ਬਾਅਦ ਨਹੀਂ ਕਹਦੇ, ਠੀਕ ਹੈ ਨਾ?
ਹਾਂ ਕੋਈ ਗੱਲ ਨਹੀਂ, ਕੋਈ ਬੇਫਿਕਰ ਰਹਿ ਤੂੰ।
ਹਾਂ ਦੇਖ ਕਹਦੇ ਕੋਈ ਚਿੜੀ ਕੁੜੀ ਵਾਲਾ ਕੋਈ ਚੱਕਰ, ਊਂ ਤਾਂ ਜੋ ਏਡੇ ਵੱਡਾ ਬੁੜਾ ਚਿੜੀ ਕੁੜੀ ਵਾਲਾ ਕੋਈ ਚੱਕਰ ਰੱਖਦੀ ਹੈ, ਜੇ ਰੱਖਿਆ ਵੀ ਕਹਿੰਦੇ ਦੇਖ ਰੱਖਣਾ ਨਹੀਂ ਇਹ ਤੋਂ ਬਾਅਦ,
ਨਹੀਂ ਨਹੀਂ, ਇਹੋ ਜਿਹਾ ਚੱਕਰ ਕਿੱਥੇ ਹੁੰਦਾ। ਨਹੀਂ ਨਹੀਂ ਨਹੀਂ, ਬੇਫਿਕਰ ਰਹਿ ਤੂੰ ਯਾਰ, ਬੇਫਿਕਰ ਰਹਿ,
ਠੀਕ ਹੈ ਨਾ? ਚਿੜੀ ਵੀ ਉਹਦੀ ਮੈਂ ਹੀ ਹੋਊ, ਕੁੜੀ ਵੀ ਉਹਦੀ ਮੈਂ, ਸਾਰਾ ਕੁਝ ਮੈਂ ਹੀ ਹੋਊ, ਠੀਕ ਹੈ ਨਾ?
ਬਸ ਸਾਰਾ ਕੁਝ ਤੈਨੂੰ ਹੀ ਬਣਾਵਾਂਗੇ, ਬੇਫਿਕਰ ਰਹਿ।
ਹਾਂ ਤੇ ਮੈਂ ਚੱਲ, ਮੈਨੂੰ ਤਾਂ ਨੀਂਦ ਨਹੀਂ ਆਉਂਦੀ ਅੱਜ ਰਾਤ ਨੂੰ, ਕੱਲ ਨੂੰ ਆ ਮਾਰਾ ਗੇੜਾ ਤੇਰੇ ਕੋਲ,
ਚੱਲ ਆ ਜੀ, ਆ ਜੀ, ਦੱਸ ਤੂੰ। ਹਾਂ ਨਾ ਹੈ।
ਉਹ ਟੈਲੀਫੋਨ ਕਰ ਲਈ ਫਿਰ ਉਹਨੂੰ ਹੈ।
ਹਾਂ ਮੈਂ ਤੈਨੂੰ ਫੋਨ ਕਰ ਫੋਨ ਕਰ ਉਧਰੋਂ ਫੋਨ ਕਰਕੇ ਨਾ, ਤੇ ਮੇਰਾ ਨੰਬਰ ਤੇਰੇ ਕੋਲ ਹੈਗਾ ਗਾ ਹੈ, ਬਸ ਫਿਰ ਮੈਂ ਤੈਨੂੰ ਆਪੇ ਦੱਸ ਦੂੰਗੀ।
ਚੱਲ ਠੀਕ ਹੈ, ਹਾਂ ਹੈਗਾ ਮੇਰੇ ਕੋਲੇ, ਆਹੋ ਬਸ ਠੀਕ ਹੈ।
ਠੀਕ ਹੈ, ਹਾਂ ਬੇਫਿਕਰ ਰਹਿ।
ਨਹੀਂ ਆ ਤਾਂ ਕਰਨ ਦੀ ਕੰਪਨੀ, ਆਹੋ ਜਿਉਂਦੀ ਵਸਦੀ ਰਹਿ ਤੇ ਆ ਤਾਂ ਲਾ
ਠੀਕ ਆ ਠੀਕ ਆ, ਤੂੰ ਕਰ ਤਿਆਰੀ ਕਰਾਂ, ਤੂੰ ਸਮਾ ਸੂਟ ਸਾਟ।
ਮੈਂ ਤੂੰ ਪੁੱਛਦੀ ਕੀ ਆ, ਹਾਏ ਹਾਏ ਮਰ ਗਿਆ।
ਕਿੰਨਾ ਚਾਅ ਚੜਿਆ ਇਹਨੂੰ।